ਦਸ ਸਾਲ ਬੰਦੇ ਦੀ ਛੋਟੀ ਜੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਜੋ ਰਵੀਨਾ ਨੇ ਅਮਰੀਕਾ ਦੇ ਵਿੱਚ ਗੁਜ਼ਾਰਿਆ ਸੀ, ਅੱਜ ਇੰਨੇ ਲੰਬੇ ਸਮੇਂ ਬਾਅਦ ਪੰਜਾਬ ਵਾਪਸ ਪਰਤੀ ਹੈ। ਉਹ ਪੰਜਾਬ ਜੋ ਅੱਜ ਕੱਲ੍ਹ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦਰਿਆ ਜੋ ਕਿ ਪੰਜਾਬ ਦੀ ਸ਼ਾਨ ਸਨ, ਅੱਜ ਜਗ੍ਹਾ ਜਗ੍ਹਾ ਤਬਾਹੀ ਮਚਾ ਰਹੇ ਹਨ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੈ, ਲੋਕ ਰੱਜ ਕੇ ਸੇਵਾ ਕਰ ਰਹੇ ਹਨ। ਹੜ੍ਹ ਪੀੜਤਾਂ ਦੀਆਂ ਹੜ੍ਹਾਂ ਦੇ ਵਿੱਚ ਜੋ ਵੀ ਤੜਪ ਰਹੇ ਹਨ, ਚਾਹੇ ਉਹ ਬੰਦੇ ਹੋਣ ਜਾਂ ਮਾਲ ਡੰਗਰ, ਸਾਰਿਆਂ ਦੀ ਰਾਖੀ ਪੰਜਾਬੀ ਲੋਕ ਆਪਸ ਦੇ ਵਿੱਚ ਰਲ ਕੇ ਕਰ ਰਹੇ ਹਨ। ਐਸੇ ਮਾਹੌਲ ਦੇ ਵਿੱਚ ਜਦੋਂ ਸਾਰੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਦੁੱਖ ਛਾਇਆ ਹੈ, ਜਦੋਂ ਸੇਵਾ ਦਾ ਮਾਹੌਲ ਚੱਲ ਰਿਹਾ ਹੈ, ਇਹਨਾਂ ਸਭ ਦੇ ਵਿਚਕਾਰ ਆਪਣੇ ਹੀ ਪਿੰਡ ਪਹੁੰਚੀ ਹੈ। ਉਸ ਦੇ ਜ਼ਿਹਨ ਦੇ ਉੱਪਰ ਭਾਰੀ ਬੋਝ ਹੈ, ਜਿਵੇਂ ਕਿਸੇ ਨੇ ਉਸ ਦੀ ਛਾਤੀ ਤੇ ਕਈ ਕਿਲੋਆਂ ਦਾ ਪੱਥਰ ਬੰਨ੍ਹ ਕੇ ਰੱਖਿਆ ਹੋਵੇ, ਜੋ ਪਿਛਲੇ ਦਸ ਸਾਲਾਂ ਤੋਂ ਉਸ ਦੇ ਨਾਲ ਹੀ ਬੰਨਿਆ ਹੈ। ਅਜਿਹਾ ਭਾਰ ਜੋ ਉਸ ਤੋਂ ਦੂਰ ਨਹੀਂ ਹੋਇਆ। ਹਮੇਸ਼ਾ ਹਰ ਸਮੇਂ, ਚਾਹੇ ਉਹ ਕੰਮ ਕਰਦੀ ਹੋਵੇ, ਚਾਹੇ ਘਰ ਦੇ ਵਿੱਚ ਹੋਵੇ, ਚਾਹੇ ਕਿੰਨੀ ਮਰਜ਼ੀ ਇਕੱਲੀ ਹੋਵੇ ਜਾਂ ਕੁਝ ਵੀ ਕਰਦੀ ਹੋਵੇ, ਉਸ ਦੇ ਨਾਲ ਸੀ, ਉਸ ਦੇ ਸੀਨੇ ਦੇ ਵਿੱਚ, ਉਸ ਦੇ ਦਿਲ ਦੇ ਵਿੱਚ ਦਬਿਆ ਸੀ। ਅੱਜ ਸ਼ਾਇਦ ਉਹੀ ਭਾਰ ਜਿਹੜਾ ਹੈ ਉਸ ਨੂੰ ਉਸ ਘਰ ਦੇ ਵਿੱਚ ਵੜਨ ਤੋਂ ਰੋਕ ਰਿਹਾ ਹੈ। ਮਨ ਦੇ ਵਿੱਚ ਬੜਾ ਭੈ ਹੈ। ਉਸ ਪਲ ਦੀਆਂ ਯਾਦਾਂ, ਉਹ ਦੋ ਮਾਸੂਮ ਨਵਜੰਮੀਆਂ ਬੱਚੀਆਂ, ਉਸ ਦੀ ਆਪਣੀ ਕੁੱਖੋਂ ਉਹ ਦੋ ਜੁੜਵਾਂ ਬੱਚੀਆਂ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਜਿਨ੍ਹਾਂ ਨੇ ਅਜੇ ਆਪਣੀ ਮਾਂ ਤੱਕ ਨੂੰ ਨਹੀਂ ਪਛਾਣਿਆ ਸੀ, ਜੋ ਆਪਣੀ ਮਾਂ ਦਾ ਮਤਲਬ ਤੱਕ ਨਹੀਂ ਜਾਣਦੀਆਂ ਸਨ, ਜਿਨ੍ਹਾਂ ਦੀਆਂ ਅੱਖਾਂ ਵੀ ਹਜੇ ਤੱਕ ਢੰਗ ਨਾਲ ਖੁੱਲ੍ਹਣ ਨਹੀਂ ਲੱਗੀਆਂ ਸਨ, ਜੋ ਕਿ ਅਜੇ ਤੱਕ ਬਸ ਬਿਲਕੁਲ ਅਣਜਾਣ ਸਨ, ਇਸ ਦੁਨੀਆ ਦੇ ਵਿੱਚ ਆਈਆਂ ਹੀ ਸਨ। ਉਹਨਾਂ ਨੂੰ ਉਸੇ ਵਿਹੜੇ ਦੇ ਵਿੱਚ ਜੋ ਉਸ ਦੇ ਸਾਹਮਣੇ ਖੜਾ ਹੈ, ਜਿਸ ਦੇ ਅੱਗੇ ਇੱਕ ਦਰਵਾਜ਼ਾ ਲੱਗਿਆ ਹੈ, ਬਸ ਦਰਵਾਜ਼ਾ ਖੋਲ੍ਹਣ ਦੀ ਦੇਰ ਹੈ, ਸਾਹਮਣੇ ਉਹਨਾਂ ਦੀ ਉਹ ਕਬਰ ਆ ਜਾਵੇਗੀ ਜਿਸ ਦੇ ਵਿੱਚ ਆਪਣੀਆਂ ਹੀ ਜਿਉਂਦੀਆਂ ਧੀਆਂ ਨੂੰ ਉਸਨੇ ਵਿਹੜੇ ਦੇ ਵਿੱਚ ਦੱਬ ਦਿੱਤਾ ਅਤੇ ਕਿਵੇਂ ਅਮਰੀਕਾ ਚਲੀ ਗਈ। ਆਖਿਰਕਾਰ ਕਿਹੋ ਜਿਹੀ ਸੀ ਉਹ ਮਾਂ ਜਿਸ ਨੇ ਆਪਣੀਆਂ ਹੀ ਧੀਆਂ ਨੂੰ ਉੱਥੇ ਵਿਹੜੇ ਦੇ ਵਿੱਚ ਦੱਬ ਦਿੱਤਾ? ਕੀ ਸੀ ਇਸ ਦੇ ਪਿੱਛੇ ਦੀ ਵਜ੍ਹਾ? ਲੇਕਿਨ ਜਿਵੇਂ ਹੀ ਗੇਟ ਖੋਲ੍ਹਿਆ ਹੈ, ਸਾਹਮਣੇ ਜੋ ਨਜ਼ਾਰਾ ਦਿਖਦੀ ਹੈ, ਦੰਗ ਰਹਿ ਜਾਂਦੀ ਹੈ, ਬਿਲਕੁਲ ਹੈਰਾਨ ਰਹਿ ਜਾਂਦੀ ਹੈ, ਹੱਕੀ ਬੱਕੀ ਹੋ ਚੁੱਕੀ ਹੈ। ਉਸ ਨੂੰ ਸਮਝ ਨਹੀਂ ਆ ਰਿਹਾ ਆਖਿਰਕਾਰ ਇਹ ਕਿਵੇਂ ਹੋ ਸਕਦਾ ਹੈ, ਕੀ ਹੋ ਗਿਆ, ਅਜਿਹਾ ਕੀ ਦੇਖ ਲਿਆ ਉਸਨੇ ਆਪਣੇ ਹੀ ਉਸ ਘਰ ਦੇ ਵਿੱਚ, ਕਿਵੇਂ ਉਸਨੇ ਆਪਣੀਆਂ ਹੀ ਨਵ ਜੰਮੀਆਂ ਬੱਚਿਆਂ ਨੂੰ, ਆਪਣੀਆਂ ਦੋ ਜੁੜਵਾਂ ਬੱਚਿਆਂ ਨੂੰ ਵਿਹੜੇ ਦੇ ਵਿੱਚ ਦੱਬ ਦਿੱਤਾ। ਕਿਹੋ ਜਿਹੀ ਮਾਂ ਸੀ ਉਹ, ਇਸ ਦੇ ਪਿੱਛੇ ਕੀ ਸੀ ਵਜ੍ਹਾ, ਆਖਿਰਕਾਰ ਕਿਉਂ ਕੀਤਾ ਉਸਨੇ ਅਜਿਹਾ ਅਤੇ ਕੀ ਦੇਖ ਲਿਆ ਉਸਨੇ? ਹਾਂਜੀ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੁਹਾਨੂੰ ਜਾਣੂ ਕਰਾਵਾਂਗੇ। ਰਵੀਨਾ ਆਪਣੀ ਜ਼ੁਬਾਨੋਂ ਆਪ ਦੱਸਦੀ ਹੈ ਕਿ ਮੇਰਾ ਵਿਆਹ ਬਹੁਤ ਘੱਟ ਉਮਰ ਦੇ ਵਿੱਚ ਹੋ ਗਿਆ ਸੀ, ਮੈਨੂੰ ਇਸ ਗੱਲ ਦਾ ਕਦੇ ਕੋਈ ਅਫਸੋਸ ਨਹੀਂ ਹੋਇਆ ਸੀ। ਮੇਰੇ ਘਰ ਵਾਲਿਆਂ ਨੇ ਮੇਰਾ ਵਿਆਹ ਇੰਨੀ ਛੇਤੀ ਕਰਵਾ ਦਿੱਤਾ ਸੀ, ਮੈਂ ਕਦੇ ਇਹ ਨਹੀਂ ਸੋਚਿਆ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਕੁਝ ਇਦਾਂ ਦਾ ਵੀ ਹੋਵੇਗਾ ਜੋ ਨਹੀਂ ਹੋਣਾ ਚਾਹੀਦਾ ਸੀ। ਮੇਰਾ ਵਿਆਹ ਬਿਲਕੁਲ ਨਾਰਮਲ ਹਾਲਾਤਾਂ ਦੇ ਵਿੱਚ ਹੋਇਆ ਸੀ। ਮੇਰੇ ਨਾਲ ਨਾ ਕੋਈ ਜ਼ਬਰਦਸਤੀ ਕੀਤੀ ਗਈ ਸੀ, ਨਾ ਹੀ ਮੇਰੇ ਵਿਆਹ ਤੇ ਦਬਾਅ ਪਾਇਆ ਗਿਆ ਸੀ।
ਅਤੇ ਨਾ ਹੀ ਮੈਂ ਕਿਸੇ ਵਜ੍ਹਾ ਨਾਲ ਮਜਬੂਰ ਸੀ, ਸਗੋਂ ਮੇਰੇ ਮਾਪਿਓ ਨੇ ਜਿਵੇਂ ਕਿਹਾ ਮੈਂ ਉਵੇਂ ਹੀ ਕਰ ਲਿਆ। ਮੈਂ ਇਸ ਵਿਆਹ ਤੋਂ ਖੁਸ਼ ਸੀ। ਮੇਰੀ ਜ਼ਿੰਦਗੀ ਇੱਕ ਨਵੀਂ ਯਾਤਰਾ ਸ਼ੁਰੂ ਹੋ ਰਹੀ ਸੀ। ਉਹ ਇਨਸਾਨ ਜਿਹਦੇ ਨਾਲ ਮੇਰਾ ਵਿਆਹ ਹੋਇਆ ਸੀ, ਉਸ ਦਾ ਨਾਂ ਸੀ ਅਰਮਾਨ। ਸੁਣਨ ਦੇ ਵਿੱਚ ਆਇਆ ਸੀ ਕਿ ਉਹ ਬੜਾ ਗੁੱਸੇ ਵਾਲਾ ਬੰਦਾ ਹੈ, ਉਸ ਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਬਹੁਤ ਛੇਤੀ ਗੁੱਸਾ ਆ ਜਾਂਦਾ ਹੈ। ਮੇਰਾ ਵਿਆਹ ਉਸ ਨਾਲ ਹੋਇਆ ਹੈ। ਮੈਂ ਅਰਮਾਨ ਦੇ ਨਾਲ ਵਿਦਾ ਹੋ ਕੇ ਉਸ ਦੇ ਘਰ ਆ ਗਈ। ਸਭ ਨੇ ਮੈਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਾਈਆਂ। ਕਿਸੇ ਨੇ ਕਿਹਾ ਕਿ ਉਹ ਬਹੁਤ ਸਖਤ ਸੁਭਾਅ ਦਾ ਬੰਦਾ ਹੈ, ਤਾਂ ਕਿਸੇ ਨੇ ਕਹਿ ਦਿੱਤਾ ਕਿ ਉਹ ਕਿਸੇ ਵੀ ਗਲਤੀ ਨੂੰ ਬਰਦਾਸ਼ਤ ਨਹੀਂ ਕਰਦਾ। ਕਿਸੇ ਨੇ ਕਹਿ ਦਿੱਤਾ ਕਿ ਉਸ ਦੀ ਨਜ਼ਰ ਵਿੱਚ ਸਹੀ ਤੇ ਗਲਤ ਬਿਲਕੁਲ ਸਾਫ਼ ਹੁੰਦਾ ਹੈ, ਜੇ ਕੋਈ ਗਲਤੀ ਕਰ ਬੈਠੇ ਤਾਂ ਉਸ ਤੋਂ ਜ਼ਿਆਦਾ ਜ਼ਾਲਮ ਬੰਦਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੋ ਸਕਦਾ। ਮੈਂ ਇਹ ਸਭ ਸੁਣਿਆ ਸੀ, ਪਰ ਮੈਂ ਦਿਲ ਦੇ ਵਿੱਚ ਕੋਈ ਡਰ ਮਹਿਸੂਸ ਨਹੀਂ ਕੀਤਾ। ਵਿਆਹ ਦੀ ਪਹਿਲੀ ਰਾਤ ਮੇਰੇ ਘਰ ਵਾਲੇ ਨੇ ਮੈਨੂੰ ਸਿੱਧੇ ਅਤੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਜੇ ਤੂੰ ਕੋਈ ਗਲਤੀ ਕਰੇਂਗੀ ਤਾਂ ਤੇਰੇ ਲਈ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਪਰ ਨਾਲ ਹੀ ਉਸਨੇ ਇਹ ਵੀ ਕਿਹਾ, ਜੇ ਮੈਂ ਚੰਗੇ ਤਰੀਕੇ ਨਾਲ ਉਸਦੇ ਘਰ ਦੇ ਵਿੱਚ ਰਹਾਂਗੀ ਤਾਂ ਮੈਨੂੰ ਆਪਣੇ ਦਿਲ ਦੀ ਅਤੇ ਘਰ ਦੀ ਰਾਣੀ ਬਣਾ ਕੇ ਰੱਖੇਗਾ। ਉਸੇ ਟਾਈਮ ਮੈਂ ਸੋਚਿਆ ਕਿ ਇਹ ਤਾਂ ਬਿਲਕੁਲ ਨਾਰਮਲ ਜਿਹੀ ਗੱਲ ਹੈ, ਜਿਸ ਤਰ੍ਹਾਂ ਹਰ ਘਰ ਦੇ ਅਸੂਲ ਹੁੰਦੇ ਹਨ, ਸ਼ਾਇਦ ਇਸ ਦੀ ਜ਼ਿੰਦਗੀ ਦੇ ਵਿੱਚ ਵੀ ਕੁਝ ਅਸੂਲ ਹੋਣਗੇ, ਇਹੀ ਇਸ ਦੇ ਨਿਯਮ ਹਨ। ਸੱਚ ਵਿੱਚ ਇਦਾਂ ਹੀ ਸੀ। ਮੈਂ ਚੰਗੀ ਤਰ੍ਹਾਂ ਰਹਿੰਦੀ ਤਾਂ ਮੇਰੇ ਨਾਲ ਬਹੁਤ ਚੰਗਾ ਵਰਤਾਵ ਕਰਦਾ, ਬੜਾ ਚੰਗਾ ਮੇਰਾ ਖਿਆਲ ਰੱਖਦਾ, ਮੇਰੀ ਹਰ ਛੋਟੀ ਵੱਡੀ ਗੱਲ ਦਾ ਪੂਰਾ ਧਿਆਨ ਰੱਖਦਾ ਸੀ, ਮੈਨੂੰ ਬਹੁਤ ਇੱਜ਼ਤ ਦਿੰਦਾ, ਮੇਰੀ ਪਸੰਦ ਅਤੇ ਨਾਪਸੰਦ ਨੂੰ ਵੀ ਬਹੁਤ ਅਹਿਮੀਅਤ ਦਿੰਦਾ ਸੀ। ਅਤੇ ਜੇ ਮੇਰੇ ਤੋਂ ਕਦੇ ਕੋਈ ਗਲਤੀ ਹੋ ਜਾਂਦੀ ਨਾ, ਅੱਗੇ ਤੋਂ ਤੇਰੇ ਤੋਂ ਇਹ ਗਲਤੀ ਨਹੀਂ ਹੋਣੀ ਚਾਹੀਦੀ। ਕਦੇ ਕਦੇ ਉਹ ਮੈਨੂੰ ਝਿੜਕ ਵੀ ਦਿੰਦਾ ਸੀ, ਪਰ ਉਸ ਦੀ ਝਿੜਕ ਦੇ ਵਿੱਚ ਕੁਝ ਵੀ ਗਲਤ ਨਹੀਂ ਹੁੰਦਾ ਸੀ, ਨਾ ਕੋਈ ਦੁਸ਼ਮਣੀ, ਨਾ ਕੋਈ ਬਦਤਮੀਜ਼ੀ, ਸਗੋਂ ਉਸ ਦੇ ਅੰਦਾਜ਼ ਦੇ ਵਿੱਚ ਅਜੀਬ ਜਿਹਾ ਖਿਆਲ ਰੱਖਣ ਵਾਲਾ ਆਪਣਾਪਨ ਹੁੰਦਾ ਸੀ। ਲੋਕ ਉਸ ਦੀਆਂ ਇਦਾਂ ਦੀਆਂ ਗੱਲਾਂ ਨੂੰ ਜ਼ੁਲਮ ਕਹਿੰਦੇ ਸਨ। ਮੈਨੂੰ ਇਹ ਸੁਣ ਕੇ ਹੈਰਾਨੀ ਹੁੰਦੀ, ਜੋ ਬੰਦਾ ਮੇਰਾ ਘਰ ਵਾਲਾ ਹੈ, ਮੇਰੇ ਨਾਲ ਰਹਿੰਦਾ ਹੈ, ਮੇਰੀ ਹਰ ਲੋੜ ਨੂੰ ਪੂਰਾ ਕਰਦਾ ਹੈ, ਮੈਨੂੰ ਖੁਦ ਉਸ ਦੀ ਪਹਿਚਾਣ ਦਾ ਅਸਲੀ ਅੰਦਾਜ਼ਾ ਨਹੀਂ ਹੈ ਅਤੇ ਬਾਹਰ ਦੇ ਲੋਕ ਉਸ ਨੂੰ ਇਦਾਂ ਕਿਉਂ ਸਮਝਦੇ ਹਨ। ਉਹ ਆਪਣੇ ਘਰ ਦਾ ਸਭ ਤੋਂ ਵੱਡਾ ਮੁੰਡਾ ਹੈ ਅਤੇ ਆਪਣੇ ਭੈਣ ਭਰਾਵਾਂ ਦੇ ਵਿੱਚੋਂ ਸਭ ਤੋਂ ਵੱਡਾ ਹੈ। ਪਰਿਵਾਰ ਦੇ ਸਾਰੇ ਮਾਮਲੇ ਉਹੀ ਸੁਲਝਾਉਂਦਾ ਹੈ, ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ ਦੇ ਮੋਢਿਆਂ ਤੇ ਹੈ, ਉਹੀ ਉਸ ਦਾ ਫੈਸਲਾ ਕਰਦਾ ਹੈ ਅਤੇ ਉਸ ਦਾ ਫੈਸਲਾ ਅਖੀਰੀ ਹੁੰਦਾ ਹੈ। ਸ਼ਾਇਦ ਇਸੇ ਵਜ੍ਹਾ ਨਾਲ ਘਰ ਦੇ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਬੜਾ ਸਖਤ ਸੁਭਾਅ ਦਾ ਬੰਦਾ ਹੈ। ਵਿਚਾਲੇ ਮੇਰੇ ਪਤੀ ਦੀ ਨੌਕਰੀ ਅਮਰੀਕਾ ਦੇ ਵਿੱਚ ਲੱਗ ਗਈ। ਸਭ ਬੜੇ ਖੁਸ਼ ਹੋਏ। ਉਹ ਸਾਨੂੰ ਵੀ ਆਪਣੇ ਨਾਲ ਲੈ ਕੇ ਜਾਣ ਵਾਲਾ ਸੀ। ਸਭ ਕੁਝ ਬੜਾ ਚੰਗਾ ਚੱਲ ਰਿਹਾ ਸੀ, ਪਰ ਆਖਰੀ ਟਾਈਮ ਉਸ ਸਮੇਂ ਪਤਾ ਲੱਗਿਆ ਕਿ ਮੈਂ ਮਾਂ ਬਣਨ ਵਾਲੀ ਹਾਂ। ਮੈਂ ਫਿਲਹਾਲ ਇਸ ਟਾਈਮ ਯਾਤਰਾ ਕਰਨ ਦੇ ਲਾਇਕ ਨਹੀਂ ਸੀ। ਡਾਕਟਰ ਨੇ ਯਾਤਰਾ ਕਰਨ ਤੋਂ ਸਾਫ਼ ਮਨਾ ਕਰ ਦਿੱਤਾ। ਮੇਰੇ ਪਤੀ ਨੇ ਕਿਹਾ ਕਿ ਕੋਈ ਗੱਲ ਨਹੀਂ ਹੈ, ਜਦੋਂ ਤੇਰੀ ਡਿਲੀਵਰੀ ਹੋ ਜਾਵੇਗੀ ਅਤੇ ਬੱਚਾ ਇਸ ਦੁਨੀਆ ਦੇ ਵਿੱਚ ਆ ਜਾਵੇਗਾ, ਉਦੋਂ ਹੀ ਅਸੀਂ ਲੋਕ ਅਮਰੀਕਾ ਜਾਵਾਂਗੇ। ਇਸ ਗੱਲ ਨੇ ਮੈਨੂੰ ਹੋਰ ਵੀ ਜ਼ਿਆਦਾ ਖੁਸ਼ ਕਰ ਦਿੱਤਾ ਕਿ ਉਹ ਮੈਨੂੰ ਅਤੇ ਮੇਰੇ ਹੋਣ ਵਾਲੇ ਬੱਚੇ ਨੂੰ ਅਹਿਮੀਅਤ ਦੇ ਰਿਹਾ ਹੈ, ਸਿਹਤ ਦਾ ਖਿਆਲ ਰੱਖ ਰਿਹਾ ਹੈ। ਸਭ ਲੋਕ ਮੇਰੀ ਕਿਸਮਤ ਤੇ ਨਾਜ਼ ਕਰ ਰਹੇ ਸਨ, ਕਹਿ ਰਹੇ ਸਨ ਕਿ ਰਵੀਨਾ ਨੂੰ ਤਾਂ ਬੜਾ ਚੰਗਾ ਘਰ ਵਾਲਾ ਮਿਲਿਆ ਹੈ, ਜੋ ਨਾ ਸਿਰਫ ਉਸ ਦਾ ਖਿਆਲ ਰੱਖਦਾ ਹੈ, ਸਗੋਂ ਆਪਣੇ ਹੋਣ ਵਾਲੇ ਬੱਚੇ ਬਾਰੇ ਵੀ ਸੋਚ ਰਿਹਾ ਹੈ। ਉਹ ਤਾਂ ਸੱਚ ਵਿੱਚ ਹੀ ਸਹੀ ਸਮਝਦਾਰ ਬੰਦਾ ਹੈ। ਮੇਰੇ ਪਤੀ ਨੇ ਕਿਹਾ ਕਿ ਅਸੀਂ ਤੇਰੀ ਸਾਰੀ ਪ੍ਰੈਗਨੈਂਸੀ ਦਾ ਸਮਾਂ ਇੱਥੇ ਹੀ ਪੂਰਾ ਕਰਾਂਗੇ। ਜਦੋਂ ਇਹ ਬੱਚਾ ਦੁਨੀਆ ਦੇ ਵਿੱਚ ਆ ਜਾਵੇਗਾ ਨਾ, ਤਾਂ ਉਦੋਂ ਹੀ ਵਿਦੇਸ਼ ਜਾਵਾਂਗੇ। ਮੈਨੂੰ ਲੱਗ ਰਿਹਾ ਸੀ ਕਿ ਮੇਰੀ ਜ਼ਿੰਦਗੀ ਜਿਵੇਂ ਪੂਰੀ ਹੋ ਗਈ ਹੈ। ਮੈਂ ਬੜੀ ਖੁਸ਼ ਸੀ। ਇੱਕ ਪਿਆਰ ਕਰਨ ਵਾਲਾ ਘਰ ਵਾਲਾ, ਇੱਕ ਆਉਣ ਵਾਲੀ ਖੁਸ਼ੀ ਅਤੇ ਚੰਗਾ ਫਿਊਚਰ ਮੇਰੇ ਲਈ ਖੁਸ਼ੀਆਂ ਆਉਣ ਵਾਲੀਆਂ ਸਨ। ਮੇਰੇ ਘਰ ਵਾਲੇ ਦੇ ਪਰਿਵਾਰ ਦੇ ਵਿੱਚ ਜ਼ਿਆਦਾ ਮੈਂਬਰ ਨਹੀਂ ਸਨ, ਸਿਰਫ ਮੈਂ ਤੇ ਮੇਰੀ ਸੱਸ ਅਤੇ ਮੇਰਾ ਆਉਣ ਵਾਲਾ ਬੱਚਾ ਸੀ। ਸਾਡੇ ਤੋਂ ਇਲਾਵਾ ਮੇਰਾ ਇੱਕ ਹੋਰ ਦਿਓਰ ਅਤੇ ਮੇਰਾ ਸਹੁਰਾ ਪਹਿਲਾਂ ਹੀ ਅਮਰੀਕਾ ਦੇ ਵਿੱਚ ਆਪਣਾ ਕਾਰੋਬਾਰ ਸੰਭਾਲਦੇ ਸਨ, ਉੱਥੇ ਹੀ ਸ਼ਿਫਟ ਹੋ ਗਏ ਸਨ। ਉੱਥੇ ਹੀ ਉਹਨਾਂ ਦੀ ਜ਼ਿੰਦਗੀ ਸੀ, ਉੱਥੇ ਹੀ ਉਹਨਾਂ ਦਾ ਕਾਰੋਬਾਰ ਸੀ, ਉੱਥੇ ਹੀ ਆਪਣੀ ਦੁਨੀਆ ਵਸਾ ਚੁੱਕੇ ਸਨ। ਮੇਰਾ ਸਹੁਰਾ ਪਰਿਵਾਰ ਖੁਦ ਨੂੰ ਬੜਾ ਉੱਚਾ ਸਮਝਦਾ ਸੀ। ਉਹਨਾਂ ਦੀਆਂ ਗੱਲਾਂ ਤੋਂ ਹਮੇਸ਼ਾ ਇਹ ਜ਼ਾਹਰ ਹੁੰਦਾ ਵੀ ਉਹ ਜ਼ਿੰਦਗੀ ਨੂੰ ਇੱਕ ਖਾਸ ਪੱਧਰ ਤੇ ਗੁਜ਼ਾਰਨਾ ਚਾਹੁੰਦੇ ਹਨ। ਉਹ ਆਮ ਲੋਕਾਂ ਤੋਂ ਬੜੇ ਵੱਖਰੇ ਸਨ। ਉਹਨਾਂ ਦਾ ਰਹਿਣ ਸਹਿਣ ਦੂਜਿਆਂ ਤੋਂ ਬਹੁਤ ਜ਼ਿਆਦਾ ਉੱਚਾ ਸੀ। ਇਹ ਲੋਕ ਖਾਂਦੇ ਪੀਂਦੇ ਜ਼ਰੂਰ ਸਨ, ਪਰ ਇੰਨੇ ਅਮੀਰ ਵੀ ਨਹੀਂ ਸਨ ਜਿੰਨਾ ਉਹ ਦਿਖਾਉਂਦੇ ਸਨ। ਇਹਨਾਂ ਲੋਕਾਂ ਦੇ ਅੰਦਰ ਦਿਖਾਵਾ ਕਰਨ ਦੀ ਆਦਤ ਜ਼ਿਆਦਾ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਲੱਗਦਾ ਸੀ ਜਿਵੇਂ ਕਿਸੇ ਵੱਡੇ ਅਮੀਰ ਪਰਿਵਾਰ ਨਾਲ ਸੰਬੰਧ ਰੱਖਦੇ ਹੋਣ, ਪਰ ਹਕੀਕਤ ਤਾਂ ਇਹ ਸੀ ਵੀ ਇਹਨਾਂ ਲੋਕਾਂ ਦਾ ਰੁਤਬਾ ਕੋਈ ਜ਼ਿਆਦਾ ਨਹੀਂ ਸੀ। ਉਹਨਾਂ ਦੀ ਜ਼ਿੰਦਗੀ ਕਿਸੇ ਮੱਧਮ ਪਰਿਵਾਰ ਵਰਗੀ ਸੀ। ਇੱਕ ਚੀਜ਼ ਜੋ ਮੈਂ ਇਸ ਪਰਿਵਾਰ ਦੇ ਵਿੱਚ ਬਹੁਤ ਸ਼ਿੱਦਤ ਨਾਲ ਮਹਿਸੂਸ ਕੀਤੀ ਕਿ ਇਹਨਾਂ ਲੋਕਾਂ ਨੂੰ ਹਰ ਕਿਸੇ ਦੇ ਸਰੀਰ ਤੇ ਨਕਾਰਾਤਮਕ ਟਿੱਪਣੀ ਕਰਨ ਦੀ ਆਦਤ ਸੀ। ਇਹ ਜਦੋਂ ਵੀ ਕਿਸੇ ਨੂੰ ਦੇਖਦੇ ਤਾਂ ਉਸ ਦੀ ਪਿੱਠ ਪਿੱਛੇ ਉਸ ਦੇ ਰੰਗ ਰੂਪ, ਉਸ ਦੇ ਸਰੀਰ ਦੀ ਬਣਤਰ, ਖਾਸ ਤੌਰ ਤੇ ਜੇਕਰ ਉਹ ਮੋਟਾ ਹੈ, ਜੇਕਰ ਉਹ ਕਾਲਾ ਹੈ, ਜਾਂ ਉਸ ਦੀ ਨੱਕ ਜਿਹੜੀ ਹੈ ਥੋੜੀ ਚਪਟੀ ਹੈ, ਜਾਂ ਉਸ ਦੇ ਕੰਨ ਜਿਹੜੇ ਹਨ ਥੋੜੇ ਬਾਹਰ ਨਿਕਲੇ ਹਨ, ਜਾਂ ਫਿਰ ਉਸ ਦੀਆਂ ਅੱਖਾਂ ਜਿਹੜੀਆਂ ਹਨ ਥੋੜੀਆਂ ਹੋਰ ਵੀ ਹਨ, ਉਸ ਦੇ ਸਰੀਰ ਦਾ ਮਜ਼ਾਕ ਉਡਾਉਂਦੇ, ਹਮੇਸ਼ਾ ਉਸ ਨੂੰ ਮਾੜਾ ਕਹਿੰਦੇ। ਇਹ ਜਦੋਂ ਵੀ ਇਸ ਤਰ੍ਹਾਂ ਪਿੱਠ ਪਿੱਛੇ ਕਰਦੇ, ਮੈਨੂੰ ਬੜਾ ਮਾੜਾ ਲੱਗਦਾ। ਮੈਨੂੰ ਇਹ ਲੱਗਦਾ ਸੀ ਜਿਵੇਂ ਕਿ ਇਹ ਬਹੁਤ ਗਲਤ ਹੋ ਰਿਹਾ ਹੈ, ਇਹ ਸਾਰਾ ਕੁਝ ਇੱਥੇ ਨਹੀਂ ਹੋਣਾ ਚਾਹੀਦਾ, ਇਹ ਜਿਹੜੇ ਕਰ ਰਹੇ ਹਨ ਇਹ ਬਿਲਕੁਲ ਠੀਕ ਨਹੀਂ ਕਰ ਰਹੇ। ਲੇਕਿਨ ਹੌਲੀ ਹੌਲੀ ਮੈਂ ਵੀ ਇਸ ਨੂੰ ਲੇਕਿਨ ਹੌਲੀ ਹੌਲੀ ਮੈਂ ਵੀ ਇਸ ਨੂੰ ਸਧਾਰਨ ਤੌਰ ਤੇ ਲੈਣਾ ਸ਼ੁਰੂ ਕਰ ਦਿੱਤਾ। ਮੈਨੂੰ ਲੱਗਿਆ ਸ਼ਾਇਦ ਇਹ ਇਹਨਾਂ ਲੋਕਾਂ ਦੀ ਆਦਤ ਹੈ, ਇਹ ਸੁਧਾਰੀ ਨਹੀਂ ਜਾ ਸਕਦੀ, ਇਹ ਇਹਨਾਂ ਲਈ ਬਿਲਕੁਲ ਨਾਰਮਲ ਗੱਲ ਹੈ, ਇਹ ਉਹਨਾਂ ਲੋਕਾਂ ਦਾ ਰੋਜ਼ਾਨਾ ਸਬਜੈਕਟ ਹੈ ਜਿਸ ਨੂੰ ਬਦਲਣਾ ਸੰਭਵ ਨਹੀਂ ਹੈ। ਉਹ ਦੂਜਿਆਂ ਬਾਰੇ ਗੱਲਾਂ ਕਰਦੇ, ਉਹਨਾਂ ਦੀਆਂ ਕਮੀਆਂ ਕੱਢਦੇ, ਸ਼ਾਇਦ ਇਸ ਦੇ ਵਿੱਚ ਉਹਨਾਂ ਨੂੰ ਸਕੂਨ ਮਿਲਦਾ ਸੀ। ਮੈਂ ਅਕਸਰ ਸੋਚਿਆ ਕਰਦੀ, ਜਦੋਂ ਮੈਂ ਉਹਨਾਂ ਦੇ ਸਾਹਮਣੇ ਨਹੀਂ ਹੁੰਦੀ ਤਾਂ ਸ਼ਾਇਦ ਮੇਰੇ ਬਾਰੇ ਵੀ ਇਹ ਲੋਕ ਐਸੇ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਣਗੇ। ਜੇ ਵੇਖਿਆ ਜਾਵੇ, ਮੇਰੇ ਅੰਦਰ ਕੋਈ ਖਾਸ ਸਰੀਰਕ ਕਮੀ ਨਹੀਂ ਹੈ। ਮੈਂ ਲੰਬੀ ਵੀ ਸੀ, ਪਤਲੀ ਵੀ, ਮੇਰਾ ਰੰਗ ਵੀ ਸਾਫ਼ ਸੀ, ਮੇਰੀ ਨੱਕ ਛੋਟੀ ਸੀ, ਬੁੱਲ ਪਤਲੇ ਅਤੇ ਨੱਕ ਜਿਹੜੀ ਹੈ ਉੱਚੀ ਅਤੇ ਸੋਹਣੀ ਸੀ। ਹਰ ਕੋਈ ਮੇਰੀ ਸੁੰਦਰਤਾ ਦੀ ਤਾਰੀਫ ਕਰਦਾ, ਪਰ ਫਿਰ ਇਹ ਸੋਚ ਕੇ ਮੈਨੂੰ ਅਜੀਬ ਲੱਗਦਾ ਸ਼ਾਇਦ ਮੈਂ ਉਹਨਾਂ ਦੇ ਤਜਰਬੇ ਦਾ ਇੱਕ ਵਿਸ਼ਾ ਬਣ ਚੁੱਕੀ ਸੀ। ਕਿਸੇ ਬਾਰੇ ਇਸ ਤਰ੍ਹਾਂ ਨਾਲ ਗੱਲਬਾਤ ਕਰਨਾ ਚੰਗੀ ਗੱਲ ਨਹੀਂ ਹੁੰਦੀ, ਪਰ ਉਹਨਾਂ ਨੂੰ ਇਹ ਸਭ ਕਰਨ ਨਾਲ ਖੁਸ਼ੀ ਮਿਲਦੀ ਸੀ। ਮੈਂ ਉਹਨਾਂ ਨੂੰ ਬਦਲ ਨਹੀਂ ਸਕਦੀ ਸੀ। ਇਹ ਉਹਨਾਂ ਦੀ ਬੜੀ ਮਾੜੀ ਆਦਤ ਸੀ। ਉਹਨਾਂ ਦਿਨਾਂ ਦੇ ਵਿੱਚ ਮੇਰੀ ਜ਼ਿੰਦਗੀ ਇੱਕ ਨਵਾਂ ਮੋੜ ਲੈ ਰਹੀ ਸੀ। ਮੈਂ ਗਰਭਵਤੀ ਸੀ ਅਤੇ ਮਾਂ ਬਣਨ ਵਾਲੀ ਸੀ। ਇੱਕ ਨਿੱਕੀ ਜਾਨ ਮੇਰੇ ਵਜੂਦ ਵਿੱਚ ਪਲ ਰਹੀ ਸੀ। ਇਹ ਅਹਿਸਾਸ ਮੇਰੇ ਲਈ ਖੁਸ਼ੀ ਅਤੇ ਉਮੀਦ ਦੀ ਵਜ੍ਹਾ ਸੀ। ਜਦੋਂ ਇਹ ਖਬਰ ਮੇਰੇ ਘਰ ਵਾਲਿਆਂ ਨੂੰ ਮਿਲੀ ਤਾਂ ਉਹਨਾਂ ਦੀ ਪ੍ਰਤੀਕਿਰਿਆ ਬਿਲਕੁਲ ਨਾਰਮਲ ਸੀ।
ਉਹਨਾਂ ਨੇ ਨਾ ਕੋਈ ਖੁਸ਼ੀ ਜ਼ਾਹਰ ਕੀਤੀ, ਨਾ ਕੋਈ ਵੱਡੀ ਹੈਰਾਨੀ, ਬਸ ਇੱਕ ਮਾਮੂਲੀ ਜਿਹੀ ਖੁਸ਼ੀ ਨਾਲ ਇਸ ਖਬਰ ਨੂੰ ਐਕਸੈਪਟ ਕਰ ਲਿਆ, ਸਵੀਕਾਰ ਕਰ ਲਿਆ। ਪਰ ਉਸਨੇ ਜੋ ਗੱਲ ਕੀਤੀ ਉਹ ਮੇਰੇ ਲਈ ਕੁਝ ਅਜੀਬ ਸੀ। ਮੇਰੇ ਪਤੀ ਨੇ ਕਿਹਾ, ਸਾਡੀ ਜ਼ਿੰਦਗੀ ਵਿੱਚ ਬੱਚਾ ਸ਼ਾਮਲ ਹੋ ਰਿਹਾ ਹੈ, ਇਸ ਨੂੰ ਇਸ ਗੱਲ ਤੋਂ ਕੋਈ ਸਮੱਸਿਆ ਨਹੀਂ ਹੈ, ਔਲਾਦ ਤਾਂ ਉੱਪਰ ਵਾਲੇ ਦੀ ਦੇਣ ਹੈ, ਪਰ ਜੇ ਧੀ ਹੋਈ ਤਾਂ ਉਹ ਸੋਹਣੀ ਹੋਣੀ ਚਾਹੀਦੀ ਹੈ, ਬਿਲਕੁਲ ਗੁੱਡੀਆਂ ਵਰਗੀ। ਅੱਜ ਕੱਲ੍ਹ ਇੰਟਰਨੈਟ ਤੇ ਅਸੀਂ ਵੇਖਦੇ ਹਾਂ ਕਿੰਨੀਆਂ ਪਿਆਰੀਆਂ ਧੀਆਂ ਹੁੰਦੀਆਂ ਹਨ, ਬਿਲਕੁਲ ਗੁੱਡੀਆਂ ਵਰਗੀਆਂ। ਜੇ ਮੇਰੀ ਧੀ ਹੋਈ ਤਾਂ ਬਿਲਕੁਲ ਸੋਹਣੀ ਹੋਣੀ ਚਾਹੀਦੀ ਹੈ, ਨਹੀਂ ਤਾਂ ਉੱਪਰ ਵਾਲਾ ਮੈਨੂੰ ਪੁੱਤਰ ਦੇਵੇ। ਮੇਰੇ ਘਰ ਵਾਲੇ ਦੀ ਇਹ ਗੱਲ ਥੋੜੀ ਅਜੀਬ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੇ ਦਿਲ ਦੇ ਵਿੱਚ ਅਜੀਬ ਜਿਹਾ ਅਹਿਸਾਸ ਹੋਣ ਲੱਗਾ। ਮੈਨੂੰ ਲੱਗਦਾ ਸੀ ਉਹ ਨਹੀਂ ਚਾਹੁੰਦੇ ਉਹਨਾਂ ਦੇ ਘਰ ਦੇ ਵਿੱਚ ਧੀ ਹੋਵੇ, ਜਾਂ ਫਿਰ ਇਸ ਸ਼ਰਤ ਤੇ ਮੰਨਣਾ ਚਾਹੁੰਦੇ ਹਨ ਜੇ ਧੀ ਹੋਵੇਗੀ ਤਾਂ ਸੋਹਣੀ ਹੋਣੀ ਚਾਹੀਦੀ ਹੈ। ਮੈਨੂੰ ਲੱਗਿਆ ਕੋਈ ਗੱਲ ਨਹੀਂ, ਹਰ ਮਾਪਿਓ ਚਾਹੁੰਦਾ ਹੈ ਵੀ ਉਸ ਦੀ ਧੀ ਜਿਹੜੀ ਹੈ, ਉਸ ਦਾ ਪੁੱਤਰ ਜਿਹੜਾ ਹੈ ਸੋਹਣਾ ਹੋਵੇ, ਇਸ ਦੇ ਵਿੱਚ ਗਲਤ ਗੱਲ ਕਿਹੜੀ ਹੈ? ਲੇਕਿਨ ਮੈਨੂੰ ਨਹੀਂ ਪਤਾ ਸੀ, ਸ਼ਾਇਦ ਇਹ ਸੋਚ ਮੇਰੀ ਬਿਲਕੁਲ ਗਲਤ ਸੀ। ਮੈਂ ਆਪਣੇ ਅੰਦਰ ਪਲਣ ਵਾਲੀ ਇਸ ਨਿੱਕੀ ਜਿਹੀ ਜਾਨ ਨੂੰ ਦਿਲੋਂ ਸਵੀਕਾਰ ਕਰ ਲਿਆ ਸੀ, ਭਾਵੇਂ ਉਹ ਜਿਵੇਂ ਦੀ ਹੋਵੇ, ਮੇਰੇ ਲਈ ਉਹ ਇੱਕ ਬੱਚਾ ਸੀ, ਮੇਰੇ ਲਈ ਉਹ ਬਸ ਮੇਰੀ ਜਾਨ ਸੀ, ਮੇਰੇ ਸਰੀਰ ਦਾ ਟੁਕੜਾ, ਉਹ ਮੇਰਾ ਪਿਆਰ ਅਤੇ ਮੇਰੇ ਵਜੂਦ ਦਾ ਹਿੱਸਾ ਸੀ। ਇਹਨਾਂ ਲੋਕਾਂ ਨੇ ਮੇਰੇ ਕਮਰੇ ਦੇ ਵਿੱਚ ਬੜੇ ਸੋਹਣੇ ਸੋਹਣੇ ਬੱਚਿਆਂ ਦੇ ਪੋਸਟਰ ਲਗਾ ਦਿੱਤੇ, ਜਿਨ੍ਹਾਂ ਦੇ ਵਿੱਚ ਨੀਲੀਆਂ ਅੱਖਾਂ ਵਾਲੇ ਬੱਚੇ, ਬੜੇ ਸੁੰਦਰ ਬੱਚੇ, ਜਿਨ੍ਹਾਂ ਦੇ ਸੁਨਹਿਰੇ ਵਾਲ ਸਨ, ਮੁਸਕਰਾ ਰਹੇ ਸਨ। ਇਹ ਨਜ਼ਾਰਾ ਦੇਖ ਕੇ ਮੇਰੇ ਦਿਲ ਦੇ ਵਿੱਚ ਇੱਕ ਅਜੀਬ ਜਿਹਾ ਅਹਿਸਾਸ ਜਾਗ ਜਾਂਦਾ। ਇਹ ਬੱਚੇ ਕਿਸੇ ਹੋਰ ਦੁਨੀਆ ਤੋਂ ਲੱਗਦੇ ਸਨ, ਕਿਸੇ ਇਦਾਂ ਦੀ ਦੁਨੀਆ ਦੇ ਜਿੱਥੇ ਸਭ ਪੂਰੇ ਬਿਨਾਂ ਕਿਸੇ ਕਮੀ ਦੇ ਹੋਣ। ਮੈਂ ਹੈਰਾਨ ਹੁੰਦੀ, ਸਾਡੇ ਵਰਗੇ ਪੰਜਾਬੀ ਲੋਕਾਂ ਦੇ ਘਰਾਂ ਦੇ ਵਿੱਚ ਇਦਾਂ ਦੇ ਗੋਰੇ ਲੋਕਾਂ ਦੇ ਬੱਚੇ ਥੋੜੀ ਪੈਦਾ ਹੁੰਦੇ ਹਨ। ਇਹ ਨੀਲੀਆਂ ਅੱਖਾਂ ਤਾਂ ਯੂਰਪ ਦੇ ਵਿੱਚ ਹੁੰਦੀਆਂ ਹਨ, ਆਪਣੇ ਇੱਧਰ ਤਾਂ ਬਹੁਤ ਘੱਟ ਹੁੰਦੀਆਂ ਹਨ। ਇਹ ਆਪਣੇ ਇੱਧਰ ਦੇ ਨਹੀਂ ਬਣੇ, ਆਪਣੇ ਬੱਚੇ ਤਾਂ ਆਮ ਬੱਚਿਆਂ ਵਾਂਗ ਹੁੰਦੇ ਹਨ, ਹਿੰਦੁਸਤਾਨੀ ਬੱਚਿਆਂ ਵਾਂਗ, ਇੱਥੇ ਪੰਜਾਬੀ ਬੱਚਿਆਂ ਵਾਂਗ। ਇਹ ਵਿਦੇਸ਼ੀ ਬੱਚੇ ਜਿਹੜੇ ਹਨ ਬਹੁਤ ਵੱਖਰੇ ਹਨ। ਇਹਨਾਂ ਦੇ ਸਰੀਰਕ ਲੱਛਣ ਜਿਹੜੇ ਹਨ ਇਹ ਇਹਨਾਂ ਦੇ ਵਰਗੇ ਹਨ, ਆਪਣੇ ਵਰਗੇ ਨਹੀਂ। ਉਹਨਾਂ ਲਈ ਕਿਸੇ ਵੀ ਚੀਜ਼ ਦਾ ਸਭ ਤੋਂ ਪਹਿਲਾ ਲੱਛਣ ਇਹ ਸੀ ਵੀ ਉਹ ਬਾਰੀਕੀ ਤੌਰ ਤੇ ਕਿਵੇਂ ਦਿਖਦੀ ਹੈ। ਮੈਨੂੰ ਹੌਲੀ-ਹੌਲੀ ਇਹ ਅਹਿਸਾਸ ਹੋਣ ਲੱਗਾ, ਸ਼ਾਇਦ ਮੇਰਾ ਵਿਆਹ ਵੀ ਐਸੇ ਸ਼ਰਤ ਤੇ ਕੀਤਾ ਗਿਆ ਕਿ ਮੈਂ ਸੋਹਣੀ ਸੀ, ਇਸ ਲਈ ਮੈਨੂੰ ਚੁਣਿਆ ਗਿਆ ਸੀ। ਮੇਰੀਆਂ ਤਾਰੀਫਾਂ ਹੁੰਦੀਆਂ, ਮੇਰੀ ਸ਼ਕਲ ਸੂਰਤ ਦੀ ਬਾਰ-ਬਾਰ ਗੱਲ ਕੀਤੀ ਜਾਂਦੀ। ਜਦੋਂ ਮੈਨੂੰ ਦੂਜਿਆਂ ਦੇ ਸਾਹਮਣੇ ਲਿਜਾਇਆ ਜਾਂਦਾ ਤਾਂ ਇਸ ਤਰ੍ਹਾਂ ਰੱਖਿਆ ਜਾਂਦਾ ਜਿਵੇਂ ਮੈਂ ਕੋਈ ਅਨਮੋਲ ਅਤੇ ਬੇਸ਼ਕੀਮਤੀ ਵਸਤੂ ਹੋਵਾਂ। ਇਹ ਮੇਰੇ ਤੇ ਮਾਣ ਕਰਦੇ ਅਤੇ ਇਸ ਤਰ੍ਹਾਂ ਦਿਖਾਉਂਦੇ ਵੀ ਮੈਂ ਕੋਈ ਇਹਨਾਂ ਦੀ ਅਨਮੋਲ ਚੀਜ਼ ਹੋਵਾਂ ਅਤੇ ਇਸ ਤਰ੍ਹਾਂ ਦਿਖਾਉਂਦੇ ਵੀ ਮੈਂ ਕੋਈ ਉਪਲਬਧੀ ਹੋਵਾਂ। ਦੇਖੋ, ਆ ਸਾਡੇ ਘਰ ਦੀ ਨੂੰਹ ਹੈ, ਬਿਲਕੁਲ ਪਰੀਆਂ ਵਰਗੀ ਹੈ। ਸ਼ੁਰੂ ਸ਼ੁਰੂ ਵਿੱਚ ਮੈਨੂੰ ਬੜਾ ਚੰਗਾ ਲੱਗਦਾ। ਕਿਸੇ ਨੂੰ ਆਪਣੀ ਤਾਰੀਫ ਸੁਣਨੀ ਪਸੰਦ ਨਹੀਂ ਹੁੰਦੀ, ਸਭ ਲੋਕਾਂ ਨੂੰ ਹੁੰਦੀ ਹੈ। ਮੈਨੂੰ ਇੰਜ ਲੱਗਦਾ ਜਿਵੇਂ ਕਿ ਬਹੁਤ ਚੰਗਾ ਹੈ, ਇਹ ਲੋਕ ਤਾਂ ਮੇਰੀ ਤਾਰੀਫ ਕਰਦੇ ਹਨ। ਲੇਕਿਨ ਹੌਲੀ ਹੌਲੀ ਸਮਝ ਆਇਆ ਇਹ ਮੇਰੇ ਸਰੀਰ ਦੀ ਤਾਰੀਫ ਸੀ, ਸ਼ਾਇਦ ਮੇਰੇ ਅੰਦਰੂਨੀ ਦੀ ਨਹੀਂ। ਇਹਨਾਂ ਨੂੰ ਮੈਂ ਨਹੀਂ, ਮੇਰਾ ਸਰੀਰ ਪਸੰਦ ਸੀ, ਮੇਰੇ ਸਰੀਰ ਦੇ ਨਾਲ ਇਹਨਾਂ ਨੂੰ ਪਿਆਰ ਸੀ, ਉਹੀ ਦਿਖਾਉਂਦੇ ਸਨ। ਤਾਂ ਹੀ ਮੈਂ ਕਿਤੇ ਬਾਹਰ ਜਾਂਦੇ ਤਾਂ ਮੈਨੂੰ ਬੜਾ ਤਿਆਰ ਹੋਣ ਲਈ ਕਹਿਣ ਦਿੰਦੇ, ਬੜੇ ਸੋਹਣੇ ਸੋਹਣੇ ਕੱਪੜੇ ਜਿਹੜੇ ਹਨ ਮੇਰੇ ਲਈ ਆਪ ਚੁਣ ਚੁਣ ਕੇ ਲਿਆਉਂਦੇ, ਮੈਨੂੰ ਮਹਿੰਗੇ ਤੋਂ ਮਹਿੰਗੇ ਬਿਊਟੀ ਪਾਰਲਰਾਂ ਦੇ ਵਿੱਚ ਭੇਜਦੇ।
ਸ਼ਾਇਦ ਇਹ ਇਹਨਾਂ ਦਾ ਤਰੀਕਾ ਸੀ ਆਪਣੇ ਰੁਤਬੇ ਨੂੰ ਵੱਡਾ ਕਰਨ ਦਾ। ਇਹ ਸਾਰਾ ਕੁਝ ਹੋ ਚੁੱਕਿਆ ਸੀ। ਹੁਣ ਡਿਲੀਵਰੀ ਦਾ ਸਮਾਂ ਆਉਣ ਵਾਲਾ ਸੀ। ਮੈਂ ਆਪਣਾ ਬੈਗ ਪੈਕ ਕਰ ਲਿਆ, ਛੋਟੇ-ਛੋਟੇ ਕੱਪੜੇ ਵੀ ਰੱਖ ਲਏ ਜੋ ਮੈਂ ਆਪਣੇ ਆਉਣ ਵਾਲੇ ਬੱਚੇ ਲਈ ਖਰੀਦੇ ਸਨ। ਨਰਮ ਗੁਲਾਬੀ ਰੰਗ ਦੇ ਕੱਪੜੇ ਜੋ ਮੈਂ ਬੜੇ ਸ਼ੌਂਕ ਨਾਲ ਇੱਕ ਇੱਕ ਚੁਣ ਚੁਣ ਕੇ ਲਿਆਈ ਸੀ। ਮੈਂ ਹਰ ਚੀਜ਼ ਦਾ ਖਿਆਲ ਰੱਖਿਆ, ਜਦੋਂ ਮੇਰਾ ਆਉਣ ਵਾਲਾ ਬੱਚਾ ਇਸ ਦੁਨੀਆ ਦੇ ਵਿੱਚ ਆਵੇ ਤਾਂ ਉਸ ਨੂੰ ਕਿਸੇ ਚੀਜ਼ ਦੀ ਕਮੀ ਨਾ ਰਵੇ। ਡਾਕਟਰ ਨੇ ਮੈਨੂੰ ਦੱਸ ਦਿੱਤਾ ਸੀ ਵੀ ਡਿਲੀਵਰੀ ਦਾ ਸਮਾਂ ਨੇੜੇ ਆ ਗਿਆ ਹੈ। ਐਸੇ ਸਮੇਂ ਮੇਰੀ ਔਲਾਦ ਜਿਹੜੀ ਹੈ ਇਹ ਦੁਨੀਆ ਦੇ ਵਿੱਚ ਆ ਸਕਦੀ ਹੈ। ਮੈਂ ਬਹੁਤ ਜ਼ਿਆਦਾ ਭਰੋਸੇ ਨਾਲ ਭਰੀ ਹੋਈ ਸੀ। ਅਕਸਰ ਬਹਿ ਕੇ ਫਿਊਚਰ ਬਾਰੇ ਗੱਲਾਂ ਕਰਦੇ, ਕਿਵੇਂ ਅਸੀਂ ਅਮਰੀਕਾ ਜਾ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਾਂਗੇ, ਉੱਥੇ ਜਾ ਕੇ ਸਭ ਕੁਝ ਬਦਲ ਜਾਵੇਗਾ। ਉਹਨਾਂ ਦੇ ਸੁਪਨੇ ਬੜੇ ਵੱਡੇ ਸਨ, ਉਹਨਾਂ ਦੇ ਸੁਪਨਿਆਂ ਵਿੱਚ ਸਭ ਕੁਝ ਸੀ, ਪਰ ਕਿਤੇ ਨਾ ਕਿਤੇ ਮੈਂ ਮਹਿਸੂਸ ਕੀਤਾ ਉਹਨਾਂ ਸੁਪਨਿਆਂ ਦੇ ਵਿੱਚ ਪਿਆਰ, ਅਹਿਸਾਸ ਜਾਂ ਜਜ਼ਬਾਤ ਦੀ ਡੂੰਘਾਈ ਨਹੀਂ ਸੀ ਜੋ ਕਿ ਮੈਂ ਚਾਹੁੰਦੀ ਸੀ। ਮੇਰੇ ਅੰਦਰ ਇੱਕ ਹਲਕੀ ਜਿਹੀ ਬੇਚੈਨੀ ਸੀ, ਇੱਕ ਅਜੀਬ ਜਿਹਾ ਡਰ ਸੀ। ਮੈਂ ਕਿਸੇ ਨੂੰ ਕਹਿ ਨਹੀਂ ਸਕਦੀ ਸੀ। ਮੈਂ ਆਪਣੀ ਆਉਣ ਵਾਲੀ ਔਲਾਦ ਲਈ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਜੇ ਉਹ ਪੁੱਤਰ ਹੈ ਉਹ ਵੀ ਸੋਹਣਾ ਹੋਵੇ, ਜੇ ਧੀ ਹੈ ਤਾਂ ਉਹ ਵੀ ਸੋਹਣੀ ਜ਼ਰੂਰ ਹੋਵੇ, ਤਾਂ ਕਿ ਪਤਾ ਨਹੀਂ ਉਸ ਦਾ ਕੀ ਹੋਵੇਗਾ ਜੇਕਰ ਉਹ ਸੋਹਣਾ ਨਾ ਹੋਇਆ। ਪਰ ਮੇਰੀ ਔਲਾਦ ਭਾਵੇਂ ਜਿਵੇਂ ਦੀ ਹੋਵੇ, ਮੇਰੇ ਲਈ ਤਾਂ ਸਭ ਤੋਂ ਸੋਹਣੀ ਹੋਵੇਗੀ। ਪਰ ਕੀ ਦੁਨੀਆ ਵੀ ਉਸ ਨੂੰ ਮੇਰੀ ਨਜ਼ਰ ਨਾਲ ਦੇਖੇਗੀ? ਇਹ ਸਵਾਲ ਮੇਰੇ ਦਿਮਾਗ ਦੇ ਵਿੱਚ ਇੱਕ ਗੂੰਜ ਦੀ ਤਰ੍ਹਾਂ ਮੌਜੂਦ ਸੀ। ਉਹਦਾ ਕੋਈ ਵੀ ਜਵਾਬ ਮੇਰੇ ਕੋਲ ਨਹੀਂ ਸੀ। ਕਦੇ-ਕਦੇ ਰੱਬ ਕੁਝ ਇਦਾਂ ਦਾ ਕਰ ਲੈਂਦਾ ਹੈ ਜਿਸ ਦੀ ਬੰਦੇ ਨੂੰ ਉਮੀਦ ਤੱਕ ਨਹੀਂ ਹੁੰਦੀ। ਕਦੇ-ਕਦੇ ਜ਼ਿੰਦਗੀ ਕੁਝ ਇਦਾਂ ਦੇ ਮੋੜ ਤੇ ਆਉਂਦੀ ਹੈ ਜੋ ਕਿ ਬਹੁਤ ਭਿਆਨਕ ਸੁਪਨੇ ਲੱਗਦੇ ਹਨ, ਪਰ ਉਹ ਹਕੀਕਤ ਹੁੰਦੀ ਹੈ। ਮੇਰੇ ਨਾਲ ਵੀ ਕੁਝ ਇਦਾਂ ਦਾ ਹੋਣ ਵਾਲਾ ਸੀ, ਸਗੋਂ ਹੋ ਚੁੱਕਿਆ ਸੀ। ਮੈਂ ਕੁਝ ਵੀ ਨਹੀਂ ਕਰ ਸਕੀ। ਮੇਰੀ ਡਿਲੀਵਰੀ ਹੋਣ ਵਾਲੀ ਸੀ ਅਤੇ ਡਾਕਟਰ ਮੈਨੂੰ ਲੇਬਰ ਰੂਮ ਦੇ ਵਿੱਚ ਲੈ ਗਏ। ਉੱਥੇ ਇੱਕ ਛੋਟੀ ਕਿਲਕਾਰੀ ਗੂੰਜੀ, ਮੇਰੇ ਦਿਲ ਨੂੰ ਸਕੂਨ ਮਿਲਿਆ। ਲੇਕਿਨ ਦਸਾਂ ਕੁ ਮਿੰਟਾਂ ਬਾਅਦ ਇੱਕ ਹੋਰ ਕਿਲਕਾਰੀ। ਮੈਂ ਇੱਕ ਨਹੀਂ ਸਗੋਂ ਦੋ ਬੱਚਿਆਂ ਨੂੰ ਜਨਮ ਦਿੱਤਾ ਸੀ ਅਤੇ ਇਹ ਦੋਵੇਂ ਜਿਹੜੇ ਹਨ ਮੁੰਡੇ ਨਹੀਂ ਸਨ, ਦੋਵੇਂ ਧੀਆਂ ਸਨ। ਮੇਰਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕਣ ਲੱਗਾ। ਇਹ ਕਿ ਇੱਕ ਤਾਂ ਇੱਕ ਵੀ ਮੁੰਡਾ ਨਹੀਂ ਹੋਇਆ, ਉੱਤੋਂ ਹੁਣ ਦੋਵੇਂ ਧੀਆਂ ਹਨ। ਮੈਂ ਉਹਨਾਂ ਦੇ ਵੱਲ ਥੋੜੀ ਦੇਰ ਬਾਅਦ ਦੇਖਿਆ, ਜਦੋਂ ਡਾਕਟਰਾਂ ਨੇ ਉਹਨਾਂ ਨੂੰ ਮੇਰੀ ਗੋਦੀ ਦੇ ਵਿੱਚ ਪਾਇਆ, ਮੇਰੇ ਹੋਸ਼ ਉੱਡ ਗਏ। ਮੈਂ ਜਿੱਥੇ ਖੁਸ਼ ਹੋਣੀ ਚਾਹੀਦੀ ਸੀ, ਆਪਣੇ ਬੱਚਿਆਂ ਨੂੰ ਦੇਖ ਕੇ ਮੇਰੇ ਅੰਦਰ ਜੋ ਖੁਸ਼ੀ ਹੋਣੀ ਚਾਹੀਦੀ ਸੀ, ਜੋ ਉਤਸ਼ਾਹ, ਉਹ ਨਹੀਂ ਸੀ। ਇਹ ਬੱਚੇ ਤਾਂ ਸਾਂਵਲੇ ਰੰਗ ਦੇ ਹਨ, ਦੋਵੇਂ ਜਿਹੜੇ ਹਨ ਇਹ ਬਿਲਕੁਲ ਸਾਂਵਲੇ ਹਨ। ਨੱਕ ਵੀ ਇਹਨਾਂ ਦੀ ਚਪਟੀ ਹੈ ਅਤੇ ਦੇਖਣ ਦੇ ਵਿੱਚ ਬਿਲਕੁਲ ਵੀ ਖੂਬਸੂਰਤ ਨਹੀਂ ਲੱਗ ਰਹੇ। ਇਹਨਾਂ ਦੀਆਂ ਅੱਖਾਂ ਜਿਹੜੀਆਂ ਹਨ ਬਿਲਕੁਲ ਆਮ ਇਨਸਾਨ ਵਰਗੀਆਂ ਹਨ, ਨਾ ਕੋਈ ਨੀਲੀਆਂ ਨਾ ਕੋਈ ਸੁਨਹਿਰੀ ਚਮੜੀ ਨਜ਼ਰ ਆ ਰਹੀ ਹੈ। ਇਹ ਤਾਂ ਬਿਲਕੁਲ ਨੀਲੇ ਪਏ ਹਨ। ਮੈਂ ਡਾਕਟਰਾਂ ਨੂੰ ਪੁੱਛਿਆ, ਅਜਿਹਾ ਕਿਉਂ? ਡਾਕਟਰ ਪਹਿਲਾਂ ਤਾਂ ਹੈਰਾਨ ਰਹਿ ਗਏ ਵੀ ਇਹ ਕਿਹੋ ਜਿਹੇ ਸਵਾਲ ਪੁੱਛ ਰਹੀ ਹੈ, ਆਖਿਰਕਾਰ ਛੋਟੇ ਬੱਚਿਆਂ ਦੇ ਰੰਗ ਬਾਰੇ ਕੌਣ ਪੁੱਛਦਾ ਹੈ? ਲੇਕਿਨ ਉਹਨਾਂ ਨੇ ਜਵਾਬ ਦਿੱਤਾ, ਕਈ ਵਾਰ ਬਚਪਨ ਦੇ ਵਿੱਚ ਛੋਟੇ ਹੁੰਦਿਆਂ ਬੱਚਿਆਂ ਦੇ ਵਿੱਚ ਖੂਨ ਦੀ ਥੋੜੀ ਬਹੁਤ ਘਾਟ ਰਹਿ ਜਾਂਦੀ ਹੈ, ਆਇਰਨ ਦੀ ਕਮੀ ਹੁੰਦੀ ਹੈ, ਇਸ ਕਰਕੇ ਇਹੋ ਜਿਹੇ ਦਿਖਦੇ ਹਨ। ਕੋਈ ਗੱਲ ਨਹੀਂ ਹੈ, ਜਿਵੇਂ ਜਿਵੇਂ ਵੱਡੇ ਹੋਣਗੇ ਉਵੇਂ ਉਵੇਂ ਇਹਨਾਂ ਦਾ ਰੰਗ ਜਿਹੜਾ ਹੈ ਅਸਲੀ ਰੰਗ ਤੁਹਾਡੇ ਸਾਹਮਣੇ ਆਉਣਾ ਸ਼ੁਰੂ ਹੋ ਜਾਵੇਗਾ। ਲੇਕਿਨ ਮੈਨੂੰ ਆਪਣੀ ਚਿੰਤਾ ਨਹੀਂ ਸੀ, ਮੈਨੂੰ ਤਾਂ ਇਹ ਬਹੁਤ ਪਿਆਰੀਆਂ ਲੱਗ ਰਹੀਆਂ ਸਨ, ਮੇਰੀਆਂ ਧੀਆਂ, ਮੇਰਾ ਆਪਣਾ ਖੂਨ, ਮੇਰੀਆਂ ਬੱਚੀਆਂ। ਲੇਕਿਨ ਮੈਨੂੰ ਚਿੰਤਾ ਸੀ ਆਪਣੇ ਸਹੁਰੇ ਪਰਿਵਾਰ ਦੀਆਂ, ਆਪਣੇ ਘਰ ਵਾਲੇ ਦੀਆਂ, ਉਹ ਕਿਵੇਂ ਦੇਖਣਗੇ? ਆਖਿਰ ਹੋਇਆ ਵੀ ਕੁਝ ਅਜਿਹਾ, ਜਦੋਂ ਉਹਨਾਂ ਨੇ ਉਹਨਾਂ ਬੱਚਿਆਂ ਨੂੰ ਦੇਖਿਆ, ਦੋਵਾਂ ਦੇ ਰੰਗ ਉੱਡ ਗਏ। ਉੱਥੇ ਇਸ ਤਰ੍ਹਾਂ ਦਾ ਮਾਹੌਲ ਸੀ ਜਿਵੇਂ ਕਿ ਉਹਨਾਂ ਤੋਂ ਕੁਝ ਖੋਹ ਲਿਆ ਹੈ, ਜਿਵੇਂ ਕਿ ਬਸ ਉਹਨਾਂ ਦਾ ਸਭ ਕੁਝ ਗਵਾ ਚੁੱਕਾ ਹੈ। ਉੱਥੇ ਹੀ ਉਹ ਦੋਵੇਂ ਜਿਹੜੇ ਹਨ ਇੱਕ ਦੂਜੇ ਵੱਲ ਦੇਖ ਕੇ ਅਤੇ ਮੇਰੇ ਤੇ ਸਵਾਲੀਆ ਨਜ਼ਰਾਂ ਨਾਲ ਦੇਖ ਕੇ ਚਲੇ ਗਏ। ਮੈਂ ਵੀ ਉਹਨਾਂ ਆਪਣੀਆਂ ਬੱਚੀਆਂ ਨੂੰ ਪਿਆਰ ਦਿੰਦੀ ਰਹੀ। ਉਹ ਮੇਰੀਆਂ ਬੱਚੀਆਂ ਸਨ, ਮੇਰਾ ਆਪਣਾ ਖੂਨ। ਮੈਂ ਉਹਨਾਂ ਤੇ ਭਲਾ ਕਿਵੇਂ ਸਿਰਫ ਰੰਗ ਰੂਪ ਕਰਕੇ ਵਿਤਕਰਾ ਕਰ ਸਕਦੀ ਸੀ? ਇਹ ਮੇਰੇ ਲਈ ਬਿਲਕੁਲ ਠੀਕ ਨਹੀਂ ਸੀ। ਮੈਂ ਬਸ ਉੱਥੇ ਹੀ ਬੈਠੀ ਰਹੀ। ਜਿਵੇਂ ਛੁੱਟੀ ਮਿਲੀ ਤਾਂ ਮੈਂ ਘਰ ਆ ਗਈ। ਮੈਂ ਉਹਨਾਂ ਬੱਚਿਆਂ ਨੂੰ ਮੇਰਾ ਪਿਆਰ ਦਿੱਤਾ, ਉਹ ਮੇਰੀ ਦੁਨੀਆ ਸਨ। ਘਰੇ ਆਉਣ ਤੋਂ ਬਾਅਦ ਮੈਂ ਰੋਜ਼ ਉਹਨਾਂ ਦਾ ਚਿਹਰਾ ਦੇਖ ਕੇ ਸੋਚਦੀ ਵੀ ਇਹਨਾਂ ਦਾ ਨਾਮ ਕੀ ਹੋਣਾ ਚਾਹੀਦਾ ਹੈ। ਉਹ ਮੇਰੇ ਲਈ ਸਭ ਤੋਂ ਸੋਹਣੀਆਂ ਸਨ, ਭਾਵੇਂ ਲੋਕ ਕੁਝ ਵੀ ਕਹਿਣ। ਦਿਨ ਬੀਤਦੇ ਗਏ ਅਤੇ ਇੱਕ ਦਿਨ ਅਚਾਨਕ ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਵੀ ਸਾਨੂੰ ਇੱਕ ਫੰਕਸ਼ਨ ਦੇ ਵਿੱਚ ਜਾਣਾ ਹੈ। ਮੈਂ ਹੈਰਾਨ ਹੋਈ, ਇੰਨੀ ਛੇਤੀ ਬਾਹਰ ਜਾਣਾ ਕਿਵੇਂ? ਪਰ ਉਹਨਾਂ ਤੋਂ ਜ਼ਿਆਦਾ ਸਵਾਲ ਨਾ ਕੀਤੇ। ਉਹ ਮੈਨੂੰ ਖਾਸ ਤੌਰ ਤੇ ਤਿਆਰ ਕਰਵਾਉਣ ਲਈ ਲੈ ਗਏ, ਜਿਵੇਂ ਅਸੀਂ ਕਿਸੇ ਵੱਡੇ ਫੰਕਸ਼ਨ ਦੇ ਵਿੱਚ ਜਾ ਰਹੇ ਹੋਈਏ। ਮੈਂ ਆਪਣੀਆਂ ਧੀਆਂ ਨੂੰ ਆਪਣੀ ਸੱਸ ਦੇ ਕੋਲ ਛੱਡਿਆ ਅਤੇ ਚਲੀ ਗਈ। ਪਰ ਜਦੋਂ ਅਸੀਂ ਉਸ ਜਗ੍ਹਾ ਤੇ ਪਹੁੰਚੇ ਤਾਂ ਇਹ ਕੋਈ ਘਰ ਨਹੀਂ ਸੀ, ਇਹ ਹਵਾਈ ਅੱਡਾ ਸੀ। ਮੈਂ ਹੈਰਾਨੀ ਨਾਲ ਇੱਧਰ ਉੱਧਰ ਦੇਖਿਆ, ਮੇਰੀ ਸੱਸ ਪਹਿਲਾਂ ਤੋਂ ਉੱਥੇ ਖੜੀ ਸੀ। ਮੈਂ ਕਿਹਾ, ਇਹ ਕੀ ਹੋ ਰਿਹਾ ਹੈ? ਇਹ ਸਭ ਦੇਖ ਕੇ ਮੈਂ ਪਰੇਸ਼ਾਨ ਹੋ ਗਈ। ਮੈਂ ਫੌਰਨ ਪਰੇਸ਼ਾਨੀ ਨਾਲ ਸਵਾਲ ਕੀਤਾ। ਮੇਰੀ ਨਿਗਾਹ ਆਪਣੀ ਸੱਸ ਦੇ ਹੱਥਾਂ ਵੱਲ ਗਈ। ਮੇਰੀਆਂ ਧੀਆਂ ਕਿਤੇ ਦਿਖ ਨਹੀਂ ਰਹੀਆਂ ਸਨ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਮੈਂ ਘਬਰਾ ਕੇ ਕਹਿਣ ਲੱਗੀ, ਮੇਰੀਆਂ ਧੀਆਂ ਕਿੱਥੇ ਹਨ? ਉਹ ਕਿੱਥੇ ਹਨ? ਮੈਂ ਉਹਨਾਂ ਨੂੰ ਤੁਹਾਡੇ ਕੋਲ ਛੱਡ ਕੇ ਆਈ ਸੀ। ਮੇਰੀ ਗੱਲ ਤੇ ਮੇਰੇ ਘਰ ਵਾਲੇ ਨੇ ਨਜ਼ਰਾਂ ਚੁਰਾਈਆਂ। ਮੇਰੀ ਸੱਸ ਨੇ ਚੁੱਪਚਾਪ ਇੱਕ ਪਾਸੇ ਦੇਖਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗੇ, ਚਲੋ ਬੇਟਾ, ਫਲਾਈਟ ਲੇਟ ਹੋ ਰਹੀ ਹੈ। ਮੇਰੇ ਘਰ ਵਾਲੇ ਨੇ ਮੇਰਾ ਹੱਥ ਫੜ ਕੇ ਤੇਜ਼ੀ ਨਾਲ ਮੈਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੀਆਂ ਧੀਆਂ ਕਿੱਥੇ ਹਨ? ਮੈਂ ਜ਼ੋਰ-ਜ਼ੋਰ ਨਾਲ ਚੀਕ ਰਹੀ ਸੀ। ਮੈਂ ਰੋਂਦੇ ਰੋਂਦੇ ਕਿਹਾ, ਪਰ ਮੈਨੂੰ ਕੋਈ ਜਵਾਬ ਨਾ ਮਿਲਿਆ। ਮੈਨੂੰ ਜ਼ਬਰਦਸਤੀ ਉਸ ਫਲਾਈਟ ਦੇ ਵਿੱਚ ਬਿਠਾ ਦਿੱਤਾ ਗਿਆ। ਮੈਂ ਲਗਾਤਾਰ ਚੀਕਦੀ ਰਹੀ, ਰੋਂਦੀ ਰਹੀ, ਬੇਨਤੀ ਵੀ ਕਰਦੀ ਰਹੀ, ਮੈਨੂੰ ਮੇਰੀ ਧੀਆਂ ਕੋਲ ਵਾਪਸ ਲੈ ਚੱਲੋ, ਪਰ ਕਿਸੇ ਨੇ ਮੇਰੀ ਇੱਕ ਨਾ ਸੁਣੀ। ਮੇਰੇ ਘਰ ਵਾਲੇ ਨੇ ਆਖਿਰਕਾਰ ਠੰਡੀ ਆਵਾਜ਼ ਵਿੱਚ ਕਿਹਾ ਵੀ ਤੇਰੀਆਂ ਧੀਆਂ ਨੂੰ ਨਾਲ ਨਹੀਂ ਲੈ ਕੇ ਜਾ ਸਕਦੇ। ਏਦਾਂ ਦੀਆਂ ਧੀਆਂ ਨੂੰ ਨਾਲ ਲੈ ਕੇ ਜਾਵਾਂਗਾ ਤਾਂ ਗੋਰੇ ਲੋਕਾਂ ਦੇ ਸ਼ਹਿਰ ਵਿੱਚ ਲੋਕ ਸਾਡੇ ਤੇ ਹੱਸਣਗੇ। ਉਹਨਾਂ ਦੇ ਇਹ ਸ਼ਬਦ ਮੇਰੇ ਕੰਨਾਂ ਦੇ ਵਿੱਚ ਅੱਗ ਤਰ੍ਹਾਂ ਉਤਰ ਗਏ। ਮੇਰੀ ਦੁਨੀਆ ਹਨੇਰੇ ਦੇ ਵਿੱਚ ਹੋ ਗਈ। ਮੇਰੀ ਸੱਸ ਨੇ ਕਿਹਾ, ਬਸ ਛੱਡ ਦਿੱਤਾ ਉਹਨਾਂ ਨੂੰ, ਉੱਥੇ ਹੀ ਉੱਥੇ ਹੀ ਰਹਿਣਗੀਆਂ ਜਿੱਥੇ ਉਹਨਾਂ ਦੀ ਕਿਸਮਤ ਹੈ। ਅਸੀਂ ਉਹਨਾਂ ਨੂੰ ਟੋਆ ਪੁੱਟ ਕੇ ਉੱਥੇ ਹੀ ਦੱਬ ਦਿੱਤਾ ਹੈ। ਇਹ ਆਖਰੀ ਸ਼ਬਦ ਸੀ ਜੋ ਮੇਰੇ ਕੰਨਾਂ ਦੇ ਵਿੱਚ ਪਏ। ਉਸ ਤੋਂ ਬਾਅਦ ਜਿਵੇਂ ਹਰ ਚੀਜ਼ ਧੁੰਦਲੀ ਹੋ ਗਈ। ਮੈਂ ਚੀਕਣਾ ਚਾਹਿਆ, ਰੌਲਾ ਵੀ ਪਾਉਣਾ ਚਾਹਿਆ, ਪਰ ਮੇਰੇ ਅੰਦਰੋਂ ਕੋਈ ਆਵਾਜ਼ ਨਹੀਂ ਨਿਕਲੀ। ਜਿਵੇਂ ਮੇਰੀ ਅੱਖ ਖੁੱਲੀ ਤਾਂ ਮੈਨੂੰ ਲੱਗਿਆ ਮੈਂ ਕਿਸੇ ਡੂੰਘੇ ਸੁਪਨੇ ਵਿੱਚ ਸੀ, ਪਰ ਇਹ ਹਕੀਕਤ ਇਸ ਤੋਂ ਵੀ ਜ਼ਿਆਦਾ ਭਿਆਨਕ ਸੀ, ਇਸ ਤੋਂ ਵੀ ਜ਼ਿਆਦਾ ਬੁਰੀ। ਮੈਂ ਹਸਪਤਾਲ ਦੇ ਬਿਸਤਰੇ ਤੇ ਸੀ। ਮੇਰੀ ਪੂਰੀ ਦੁਨੀਆ ਬਦਲ ਚੁੱਕੀ ਸੀ। ਇਹ ਮੈਂ ਕਿੱਥੇ ਆ ਗਈ ਹਾਂ? ਆਵਾਜ਼ ਕਮਜ਼ੋਰ ਸੀ। ਇੱਕ ਨਰਸ ਨੇ ਕਿਹਾ ਵੀ ਤੁਸੀਂ ਕੋਮਾ ਦੇ ਵਿੱਚ ਚਲੇ ਗਏ ਸੀ, ਤੁਹਾਡੇ ਦਿਮਾਗ ਦੀ ਹਾਲਤ ਖਰਾਬ ਹੋ ਗਈ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਇਹ ਸਭ ਕਿਵੇਂ ਹੋਇਆ, ਕਿਵੇਂ ਦਿਨ ਲੰਘ ਗਏ। ਮੈਂ ਇੱਕ ਅਜਨਬੀ ਦੇਸ਼ ਦੇ ਵਿੱਚ ਸੀ। ਮੇਰੀਆਂ ਧੀਆਂ ਉਹ ਬਹੁਤ ਮਾਸੂਮ ਸੀ, ਜੋ ਮੇਰੇ ਦਿਲ ਦੇ ਟੁਕੜੇ ਸਨ, ਜੋ ਮੈਨੂੰ ਸਭ ਤੋਂ ਜ਼ਿਆਦਾ ਪਿਆਰੀਆਂ ਸਨ, ਉਹ ਮੇਰੇ ਤੋਂ ਖੋਹ ਲਈਆਂ ਗਈਆਂ ਸਨ। ਮੇਰੀਆਂ ਚੀਕਾਂ ਅੰਦਰ ਦਬ ਕੇ ਰਹਿ ਗਈਆਂ। ਮੈਂ ਜਿਉਂਦੀ ਤਾਂ ਸੀ, ਪਰ ਅੰਦਰੋਂ ਮਰ ਚੁੱਕੀ ਸੀ। ਮੈਂ ਜਦੋਂ ਹੋਸ਼ ਸੰਭਾਲਿਆ ਤਾਂ ਹਕੀਕਤ ਕਿਸੇ ਭਿਆਨਕ ਸੁਪਨੇ ਤੋਂ ਵੀ ਜ਼ਿਆਦਾ ਡਰਾਉਣੀ ਸੀ। ਮੈਂ ਇਸ ਅਜਨਬੀ ਜਗ੍ਹਾ ਤੇ ਬੇਸਹਾਰਾ ਤੇ ਲਾਚਾਰ ਇੱਕ ਏਦਾਂ ਦੇ ਬੰਦੇ ਨਾਲ ਕੈਦ ਸੀ ਜਿਸ ਨੂੰ ਦੁਨੀਆ ਜ਼ਾਲਮ ਕਹਿੰਦੀ ਸੀ। ਅੱਜ ਮੈਨੂੰ ਉਸ ਦੀ ਹਕੀਕਤ ਦਾ ਪੂਰੀ ਤਰ੍ਹਾਂ ਅੰਦਾਜ਼ਾ ਹੋ ਗਿਆ। ਉਹ ਸੱਚ ਵਿੱਚ ਬਹੁਤ ਜ਼ਾਲਮ ਸੀ। ਜੋ ਇਨਸਾਨ ਆਪਣੀਆਂ ਧੀਆਂ ਨੂੰ ਉਸ ਦੀ ਮਾਤਾ ਤੋਂ ਜੁਦਾ ਕਰ ਸਕਦਾ ਹੈ, ਉਹ ਕਿਸੇ ਦਾ ਵੀ ਨਹੀਂ ਹੋ ਸਕਦਾ। ਜਿਵੇਂ ਪੂਰੀ ਤਰ੍ਹਾਂ ਨਾਲ ਸਿਹਤਮੰਦ ਹੋਈ ਤਾਂ ਆਪਣੇ ਘਰ ਵਾਲੇ ਤੇ ਸਵਾਲਾਂ ਦੀ ਬੁਛਾਰ ਕਰ ਦਿੱਤੀ। ਮੈਂ ਉਹਨਾਂ ਤੋਂ ਪੁੱਛਿਆ, ਤੁਸੀਂ ਮੇਰੀ ਧੀਆਂ ਨੂੰ ਛੱਡ ਕੇ ਇੱਥੇ ਕਿਵੇਂ ਆ ਸਕਦੇ ਹੋ? ਉਹ ਤਾਂ ਬਹੁਤ ਛੋਟੀਆਂ ਸਨ। ਉਹ ਮੇਰੇ ਸਵਾਲਾਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਜਦੋਂ ਮੈਂ ਪਿੱਛੇ ਹਟਣ ਵਾਲੀ ਨਹੀਂ ਸੀ, ਆਖਿਰਕਾਰ ਉਹਨਾਂ ਨੇ ਠੰਡੇ ਸ਼ਬਦਾਂ ਦੇ ਵਿੱਚ ਕਿਹਾ, ਮੈਂ ਉਹਨਾਂ ਦਾ ਬੰਦੋਬਸਤ ਕਰ ਦਿੱਤਾ। ਇਹ ਸ਼ਬਦ ਮੇਰੇ ਦਿਮਾਗ ਦੇ ਵਿੱਚ ਗੂੰਜਣ ਲੱਗੇ। ਮੈਂ ਚੌਂਕ ਕੇ ਕਿਹਾ, ਕਿਹੜਾ ਬੰਦੋਬਸਤ? ਕੀ ਕੀਤਾ ਤੁਸੀਂ? ਇੱਕ ਮਾਂ ਨੂੰ ਉਸ ਦੀਆਂ ਔਲਾਦਾਂ ਤੋਂ ਖੋਹ ਲਿਆ, ਕਿਸ ਤਰ੍ਹਾਂ ਦਾ ਬੰਦੋਬਸਤ? ਆਖਿਰਕਾਰ ਮੈਂ ਜਾਣਨਾ ਚਾਹੁੰਦੀ ਹਾਂ ਉਹਨਾਂ ਦਾ ਅਸਲੀ ਮਤਲਬ ਕੀ ਸੀ। ਮੈਂ ਬਾਰ-ਬਾਰ ਉਹਨਾਂ ਤੋਂ ਪੁੱਛਦੀ ਰਹੀ, ਪਰ ਉਹ ਮੇਰੀਆਂ ਗੱਲਾਂ ਨੂੰ ਟਾਲ ਮਟੋਲ ਕਰਕੇ ਜਵਾਬ ਦਿੰਦੇ ਰਹੇ। ਮੈਂ ਉਹਨਾਂ ਨੂੰ ਕਿਹਾ, ਸਾਡੀ ਔਲਾਦਾਂ ਨੂੰ ਛੱਡ ਕੇ ਤੁਸੀਂ ਇੱਥੇ ਕਿਵੇਂ ਆ ਗਏ ਹੋ? ਤਾਂ ਉਹ ਗੁੱਸਾ ਕਰਨ ਦੇ ਅੰਦਾਜ਼ ਵਿੱਚ ਕਹਿਣ ਲੱਗੇ, ਉੱਪਰ ਵਾਲਾ ਸਾਨੂੰ ਹੋਰ ਔਲਾਦ ਦੇ ਦੇਵੇਗਾ, ਛੇਤੀ ਅਸੀਂ ਵੀ ਨਵੀਂ ਔਲਾਦ ਪੈਦਾ ਕਰਾਂਗੇ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਈ। ਮੈਂ ਕਿਹਾ ਕਿ ਔਲਾਦ ਖਿਡੌਣਾ ਥੋੜੀ ਹੁੰਦੀ ਹੈ ਜੋ ਛੱਡੀ ਜਾ ਸਕਦੀ ਹੈ, ਫਿਰ ਨਵੀਂ ਖਰੀਦ ਲਈਏ ਅਤੇ ਉਸ ਨਾਲ ਖੇਡੀ ਜਾਈਏ। ਇਹ ਗੱਲਾਂ ਠੀਕ ਨਹੀਂ ਹਨ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੀਆਂ ਧੀਆਂ ਦਾ ਚਿਹਰਾ ਘੁੰਮ ਰਿਹਾ ਸੀ। ਮੈਂ ਆਪਣੇ ਘਰ ਵਾਲੇ ਤੋਂ ਨਫ਼ਰਤ ਮਹਿਸੂਸ ਕੀਤੀ, ਪਰ ਮੇਰੇ ਕੋਲ ਕੋਈ ਰਾਹ ਨਹੀਂ ਸੀ। ਦਿਨ, ਹਫ਼ਤੇ, ਮਹੀਨੇ ਲੰਘਦੇ ਰਹੇ, ਮੈਨੂੰ ਅਜੇ ਤੱਕ ਗਰਭ ਨਾ ਠਹਿਰਿਆ ਸੀ। ਮੇਰੇ ਘਰ ਵਾਲੇ ਦਿਨੋਂ ਦਿਨ ਬੇਸਬਰ ਹੁੰਦੇ ਜਾ ਰਹੇ ਸਨ। ਪਹਿਲਾਂ ਤਾਂ ਉਹ ਖੁਦ ਨੂੰ ਤਸੱਲੀ ਦਿੰਦਾ ਰਿਹਾ, ਪਰ ਜਦੋਂ ਕਾਫੀ ਸਮਾਂ ਲੰਘ ਗਿਆ ਤਾਂ ਮੈਂ ਮਾਂ ਨਾ ਬਣ ਸਕੀ, ਤਾਂ ਉਹ ਸੱਚ ਵਿੱਚ ਪਰੇਸ਼ਾਨ ਹੋ ਗਿਆ। ਆਖਿਰਕਾਰ ਉਹ ਮੈਨੂੰ ਡਾਕਟਰ ਦੇ ਕੋਲ ਲੈ ਕੇ ਗਿਆ। ਮੈਂ ਖੁਦ ਦੇਖਿਆ ਉਹ ਪਹਿਲਾਂ ਦੀ ਤਰ੍ਹਾਂ ਜੋਸ਼ ਨਾਲ ਭਰਿਆ ਹੋਇਆ ਨਹੀਂ ਸੀ। ਡਾਕਟਰਾਂ ਨੇ ਕੁਝ ਟੈਸਟ ਕੀਤੇ। ਜਦੋਂ ਰਿਪੋਰਟ ਆਈ ਤਾਂ ਉਸਨੇ ਗੰਭੀਰ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਵੀ ਤੁਹਾਡੀ ਘਰਵਾਲੀ ਅਜੇ ਮਾਂ ਨਹੀਂ ਬਣ ਸਕੇਗੀ। ਇਹ ਸ਼ਬਦ ਮੇਰੇ ਘਰਵਾਲੇ ਲਈ ਬਿਜਲੀ ਤੋਂ ਘੱਟ ਨਹੀਂ ਸੀ। ਉਹਨਾਂ ਨੇ ਹੈਰਾਨ ਹੋ ਕੇ ਕਿਹਾ, ਇਦਾਂ ਕਿਵੇਂ ਹੋ ਸਕਦਾ ਹੈ? ਇਹ ਤਾਂ ਪਹਿਲਾਂ ਜੁੜਵਾਂ ਬੱਚਿਆਂ ਨੂੰ ਜਨਮ ਦੇ ਚੁੱਕੀ ਹੈ। ਡਾਕਟਰ ਨੇ ਸਫਾਈ ਦਿੱਤੀ ਅਤੇ ਕਹਿ ਦਿੱਤਾ, ਇਦਾਂ ਹੀ ਹੁੰਦਾ ਹੈ। ਕਦੇ-ਕਦੇ ਔਰਤ ਇੱਕ ਵਾਰ ਮਾਂ ਬਣਨ ਤੋਂ ਬਾਅਦ ਕਿਸੇ ਸਰੀਰਕ ਹਾਰਮੋਨ ਦੀ ਸਮੱਸਿਆ ਨਾਲ ਦੁਬਾਰਾ ਪ੍ਰੈਗਨੈਂਟ ਨਹੀਂ ਹੋ ਸਕਦੀ। ਤੁਸੀਂ ਜਿੰਨਾ ਮਰਜ਼ੀ ਇਲਾਜ ਕਰਾ ਲਓ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਤਾਂ ਭਾਈ ਕੁਦਰਤ ਦਾ ਫੈਸਲਾ ਹੈ, ਬਦਲਿਆ ਨਹੀਂ ਜਾ ਸਕਦਾ। ਮੇਰਾ ਪਤੀ ਖੁਦ ਤੇ ਕੰਟਰੋਲ ਗਵਾ ਚੁੱਕਿਆ ਸੀ। ਉਹ ਨਵੀਂ ਔਲਾਦ ਦੇ ਸੁਪਨੇ ਦੇਖ ਰਿਹਾ ਸੀ। ਉਸ ਦੇ ਸਾਰੇ ਸੁਪਨੇ ਮਿੰਟਾਂ ਵਿੱਚ ਬਿਖਰ ਗਏ। ਮੈਂ ਉਸ ਪਲ ਉੱਪਰ ਵਾਲੇ ਤੋਂ ਇਨਸਾਫ ਮਹਿਸੂਸ ਕੀਤਾ ਜਿਸ ਨੇ ਆਪਣੀਆਂ ਧੀਆਂ ਨੂੰ ਖੁਦ ਤੋਂ ਜੁਦਾ ਕੀਤਾ ਹੈ। ਉੱਪਰ ਵਾਲੇ ਨੇ ਦੁਬਾਰਾ ਪਿਤਾ ਬਣਨ ਦਾ ਹੱਕ ਨਾ ਦਿੱਤਾ। ਮੇਰਾ ਘਰ ਵਾਲਾ ਫੌਰਨ ਇਲਾਜ ਦੇ ਵੱਖ-ਵੱਖ ਤਰੀਕੇ ਲੱਭਣ ਵਿੱਚ ਲੱਗ ਗਿਆ। ਇੱਕ ਤੋਂ ਬਾਅਦ ਇੱਕ ਦੂਜੇ ਡਾਕਟਰ ਕੋਲ ਲੈ ਗਿਆ। ਮਹਿੰਗੇ ਮਹਿੰਗੇ ਇਲਾਜ ਕਰਵਾ ਰਿਹਾ ਸੀ, ਮੈਨੂੰ ਦਵਾਈਆਂ ਖਵਾ ਰਿਹਾ ਸੀ, ਪਰ ਕੁਝ ਕੰਮ ਨਾ ਆਇਆ। ਜਦੋਂ ਕੋਈ ਵੀ ਨਵੀਂ ਉਮੀਦ ਪੈਦਾ ਹੁੰਦੀ ਤਾਂ ਉਹ ਬਹੁਤ ਛੇਤੀ ਮਾਯੂਸੀ 'ਚ ਬਦਲ ਜਾਂਦੀ। ਹੁਣ ਮੈਂ ਉਸ ਦੇ ਅੰਦਰ ਬੇਚੈਨੀ ਅਤੇ ਗੁੱਸੇ ਨੂੰ ਦੇਖਣ ਲੱਗੀ। ਪਹਿਲਾਂ ਉਹ ਮੇਰਾ ਖਿਆਲ ਰੱਖਦਾ ਸੀ, ਹਰ ਤਰ੍ਹਾਂ ਦੀ ਕੋਸ਼ਿਸ਼ ਕਰਦਾ ਸੀ, ਪਰ ਹੁਣ ਉਸ ਦੀਆਂ ਨਜ਼ਰਾਂ ਬਦਲਣ ਲੱਗੀਆਂ। ਸ਼ਾਇਦ ਉਸ ਨੂੰ ਅਹਿਸਾਸ ਹੋ ਗਿਆ ਵੀ ਹੁਣ ਉਹ ਦੁਬਾਰਾ ਬਾਪੂ ਨਹੀਂ ਬਣ ਸਕਦਾ। ਮੇਰੀ ਸੱਸ ਵੀ ਮੇਰੇ ਸਿਰ ਤੇ ਸਵਾਰ ਰਹਿੰਦੀ। ਉਹ ਮੈਨੂੰ ਮਾੜਾ ਚੰਗਾ ਕਹਿਣ ਦਾ ਕੋਈ ਵੀ ਮੌਕਾ ਹੱਥੋਂ ਨਹੀਂ ਜਾਣ ਦਿੰਦੀ। ਜਦੋਂ ਮੇਰਾ ਦਿਓਰ ਵਿਆਹ ਕਰਾਉਣ ਤੋਂ ਬਾਅਦ ਆਪਣੇ ਘਰ ਦੇ ਵਿੱਚ ਸੈਟਲ ਹੋਇਆ ਤਾਂ ਮੇਰੇ ਸੱਸ ਸਹੁਰਾ ਵੀ ਉੱਥੇ ਜਾ ਕੇ ਰਹਿਣ ਲੱਗੇ। ਹੁਣ ਅਸੀਂ ਦੋਵੇਂ, ਮੈਂ ਤੇ ਮੇਰਾ ਪਤੀ, ਬਿਲਕੁਲ ਇਕੱਲੇ ਰਹਿ ਗਏ। ਪਹਿਲਾਂ ਜਦੋਂ ਮੈਂ ਇਕੱਲੇਪਨ ਦੇ ਵਿੱਚ ਧੀਆਂ ਦੀ ਜੁਦਾਈ ਦਾ ਗਮ ਮਹਿਸੂਸ ਕਰਦੀ ਸੀ ਤਾਂ ਮੇਰੇ ਪਤੀ ਦੀ ਬੇਰੁਖੀ ਮੇਰੇ ਜ਼ਖਮਾਂ ਤੇ ਨਮਕ ਛਿੜਕਣ ਦਾ ਕੰਮ ਕਰਦੀ ਸੀ। ਪਰ ਹੁਣ ਜਦੋਂ ਵੀ ਉਹ ਇਕੱਲਾ ਹੋਣ ਲੱਗਾ ਤਾਂ ਮੈਂ ਉਸ ਦੇ ਚਿਹਰੇ ਤੇ ਪਰੇਸ਼ਾਨੀ ਦੇਖਣਾ ਸ਼ੁਰੂ ਕਰਦੀ। ਕਦੇ-ਕਦੇ ਮੈਂ ਉਸ ਨੂੰ ਬੈਠੇ-ਬੈਠੇ ਦੇਖਦੀ ਤਾਂ ਮੈਨੂੰ ਲੱਗਦਾ ਸ਼ਾਇਦ ਰੱਬ ਦਾ ਇਨਸਾਫ ਹੈ। ਐਸੇ ਤਰ੍ਹਾਂ ਟਾਈਮ ਬੀਤਦਾ ਗਿਆ, ਬੜਾ ਲੰਬਾ ਸਮਾਂ ਹੋ ਗਿਆ। ਅੱਜ ਉਸ ਘਟਨਾ ਨੂੰ ਦਸ ਸਾਲ ਬੀਤ ਚੁੱਕੇ ਸਨ। ਮੈਂ ਹੋਰ ਨਹੀਂ ਰਹਿ ਪਾਈ। ਮੈਨੂੰ ਅਹਿਸਾਸ ਹੋਇਆ ਵੀ ਮੈਂ ਬਸ ਹੁਣ ਪੰਜਾਬ ਜਾਣਾ ਚਾਹੁੰਦੀ ਹਾਂ ਆਪਣੇ ਘਰ। ਉੱਤੋਂ ਹੜ੍ਹਾਂ ਦਾ ਮੌਸਮ ਹੈ, ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਹੜ੍ਹ ਆ ਰਹੇ ਹਨ। ਮੈਂ ਉਸ ਨੂੰ ਵਾਰ-ਵਾਰ ਕਿਹਾ ਮੈਂ ਪੰਜਾਬ ਜਾਵਾਂਗੀ। ਉਸਨੇ ਕਹਿ ਦਿੱਤਾ ਕਿਉਂ? ਤਾਂ ਮੈਂ ਕਹਿ ਦਿੱਤਾ ਮੈਂ ਹੜ੍ਹਾਂ ਦੇ ਵਿੱਚ ਸੇਵਾ ਕਰਨਾ ਚਾਹੁੰਦੀ ਹਾਂ ਅਤੇ ਆਪਣੇ ਪਰਿਵਾਰ ਨੂੰ ਮਿਲਣਾ ਹੈ। ਜਦੋਂ ਇੰਨੀ ਗੱਲ ਹੋਈ, ਪਹਿਲਾਂ ਉਸਨੇ ਨਾ ਨੁੱਕਰ ਕੀਤੀ, ਬਾਅਦ ਦੇ ਵਿੱਚ ਮੇਰਾ ਦਿਲ ਰੱਖਣ ਦੇ ਲਈ ਜਦੋਂ ਮੈਂ ਬਹੁਤ ਜ਼ੋਰ ਪਾਇਆ ਤਾਂ ਮੰਨ ਗਿਆ ਅਤੇ ਮੈਨੂੰ ਪੰਜਾਬ ਜਾਣ ਦੀ ਇਜਾਜ਼ਤ ਮਿਲ ਗਈ। ਮੈਂ ਤੁਰੰਤ ਟਿਕਟਾਂ ਕਰਵਾਈਆਂ, ਆਪਣਾ ਜ਼ਰੂਰੀ ਸਮਾਨ ਪੈਕ ਕੀਤਾ ਅਤੇ ਪੰਜਾਬ ਆ ਗਈ। ਪੰਜਾਬ ਦੇ ਵਿੱਚ ਪਹੁੰਚ ਕੇ ਮੈਂ ਇੱਥੇ ਦੇਖਿਆ ਸੱਚਮੁੱਚ ਪੰਜਾਬ ਦੇ ਵਿੱਚ ਹੜ੍ਹਾਂ ਦਾ ਮੌਸਮ ਹੈ, ਹੜ੍ਹਾਂ ਆ ਰਹੀਆਂ ਹਨ ਅਤੇ ਜਗ੍ਹਾ ਜਗ੍ਹਾ ਜਿਹੜਾ ਹੈ ਪੰਜਾਬ ਦੇ ਵਿੱਚ ਪਾਣੀ ਭਰਿਆ ਹੈ, ਜਗ੍ਹਾ ਜਗ੍ਹਾ ਬੰਨ ਟੁੱਟ ਰਹੇ ਹਨ। ਪੰਜਾਬ ਦੇ ਲੋਕ ਬੜੇ ਪੀੜਤ ਹਨ। ਲੇਕਿਨ ਸ਼ਾਇਦ ਮੈਂ ਵੀ ਕੋਈ ਘੱਟ ਦੁਖੀ ਨਹੀਂ ਸੀ। ਮੈਂ ਆਪਣੀਆਂ ਧੀਆਂ ਨੂੰ ਯਾਦ ਕਰ ਰਹੀ ਸੀ, ਆਪਣੀਆਂ ਉਹ ਧੀਆਂ ਜੋ ਕਿ ਮੈਂ ਕਿੰਨੇ ਸਾਲ ਪਹਿਲਾਂ ਇੱਥੇ ਐਵੇਂ ਛੱਡ ਆਈ ਸੀ। ਇਹ ਅਣਜਾਣੇ ਦੇ ਵਿੱਚ ਮੈਨੂੰ ਤਾਂ ਪਤਾ ਵੀ ਨਹੀਂ ਸੀ ਮੈਂ ਉਹਨਾਂ ਨੂੰ ਆਖਰੀ ਵਾਰ ਦੇਖ ਰਹੀ ਹਾਂ, ਨਹੀਂ ਤਾਂ ਸ਼ਾਇਦ ਮੈਂ ਘੁੱਟ ਕੇ ਉਹਨਾਂ ਨੂੰ ਗਲੇ ਲਗਾਉਂਦੀ, ਉਹਨਾਂ ਨਾਲ ਬੈਠ ਕੇ ਰੋਂਦੀ, ਸ਼ਾਇਦ ਮੈਂ ਉਹਨਾਂ ਨੂੰ ਕਦੇ ਜਾਣ ਵੀ ਨਾ ਦਿੰਦੀ, ਆਪਣੀ ਜਾਨ ਗਵਾ ਦਿੰਦੀ, ਆਪਣੀਆਂ ਧੀਆਂ ਨੂੰ ਨਾ ਜਾਣ ਦਿੰਦੀ। ਲੇਕਿਨ ਜੋ ਹੋਣਾ ਸੀ ਹੋ ਗਿਆ। ਹੁਣ ਮੈਂ ਇੱਥੇ ਸੀ, ਮੈਂ ਆਪਣੇ ਘਰ ਦੇ ਸਾਹਮਣੇ ਖੜੀ ਸੀ। ਸਾਹਮਣੇ ਉਹ ਬੂਹਾ ਹੈ ਜੋ ਕਿ ਬਸ ਹੁਣੇ ਮੈਂ ਖੋਲਾਂਗੀ ਅਤੇ ਇਸ ਦੇ ਬਾਹਰ ਮੈਨੂੰ ਉਮੀਦ ਸੀ ਸ਼ਾਇਦ ਕੋਈ ਖੰਡਰ ਮਿਲੇਗਾ, ਸ਼ਾਇਦ ਇਸ ਘਰ ਦੀ ਕਿਸੇ ਨੇ ਰਖਵਾਲੀ ਨਹੀਂ ਕੀਤੀ ਹੋਣੀ, ਇਸ ਘਰ ਦੇ ਵਿੱਚ ਜਾਲੇ ਲੱਗੇ ਹੋਣਗੇ। ਲੇਕਿਨ ਜਿਵੇਂ ਹੀ ਗੇਟ ਖੋਲਿਆ, ਮੰਜ਼ਰ ਬਿਲਕੁਲ ਉਲਟ ਸੀ। ਇੱਥੇ ਇਹੋ ਜਿਹਾ ਕੁਝ ਵੀ ਨਹੀਂ ਸੀ। ਸਾਹਮਣੇ ਦੋ ਦਸ ਦਸ ਸਾਲਾਂ ਦੀਆਂ ਧੀਆਂ ਜਿਹੜੀਆਂ ਹਨ ਖੇਡ ਰਹੀਆਂ ਸਨ, ਆਪਸ ਦੇ ਵਿੱਚ ਆਪਸ ਦੇ ਵਿੱਚ ਗੱਲਾਂ ਕਰ ਰਹੀਆਂ ਸਨ। ਮੈਂ ਹੈਰਾਨ ਰਹਿ ਗਈ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਕਿਵੇਂ ਹੋ ਸਕਦਾ ਹੈ? ਮੇਰਾ ਘਰ ਵਾਲਾ ਤਾਂ ਕਹਿੰਦਾ ਸੀ ਵੀ ਇਹਨਾਂ ਨੇ ਉਹਨਾਂ ਧੀਆਂ ਨੂੰ ਦੱਬ ਦਿੱਤਾ ਹੈ, ਆਖਿਰਕਾਰ ਇਹ ਭਲਾ ਕਿੱਦਾਂ ਹੋਇਆ? ਮੈਂ ਬਿਲਕੁਲ ਹੱਕੀ ਬੱਕੀ ਰਹਿ ਗਈ। ਮੈਂ ਉਹਨਾਂ ਧੀਆਂ ਨੂੰ ਆਪਣੇ ਕੋਲ ਬੁਲਾਉਣਾ ਚਾਹਿਆ, ਲੇਕਿਨ ਉਹਨਾਂ ਵਾਸਤੇ ਮੈਂ ਅਜਨਬੀ ਸੀ। ਉਹ ਤੁਰੰਤ ਭੱਜ ਗਏ। ਇੱਕ ਔਰਤ ਜੋ ਕਿ ਉਸੇ ਵਿਹੜੇ ਦੇ ਵਿੱਚ ਕੰਮ ਕਰਦੀ ਸੀ, ਉਸ ਦੇ ਨਾਲ ਲਿਪਟ ਗਿਆ। ਮੈਂ ਉਸ ਨੂੰ ਹੈਰਾਨੀ ਨਾਲ ਦੇਖਿਆ, ਇਹ ਔਰਤ ਕੌਣ ਹੈ, ਇਹ ਭਲਾ ਕੌਣ ਹੈ? ਤਾਂ ਉਸ ਔਰਤ ਨੇ ਮੇਰੇ ਵੱਲ ਦੇਖਿਆ, ਤੁਰੰਤ ਮੈਨੂੰ ਪਛਾਣ ਗਈ। ਉਹ ਸੱਚਮੁੱਚ ਮੇਰੀ ਗੁਆਂਢਣ ਸੀ ਅਤੇ ਮੈਨੂੰ ਦੇਖਦੇ ਸਾਰ ਲਾਹਨਤਾਂ ਪਾਉਣ ਲੱਗੀ, ਕਿਹੋ ਜਿਹੀ ਮਾਂ ਹੈ ਤੂੰ, ਆਪਣੀਆਂ ਧੀਆਂ ਨੂੰ ਇੱਥੇ ਛੱਡ ਕੇ ਚਲੀ ਗਈ। ਇਹ ਦੋ ਦਿਨ ਤੱਕ ਰੋਂਦੀਆਂ ਰਹੀਆਂ। ਮੈਨੂੰ ਤਰਸ ਆਇਆ, ਮੈਂ ਇਹਨਾਂ ਨੂੰ ਚੁੱਕਿਆ, ਸੰਭਾਲਿਆ, ਪਾਲਿਆ, ਅੱਜ ਤੋਂ ਮੇਰੀਆਂ ਧੀਆਂ ਹਨ, ਤੂੰ ਇੱਥੇ ਕੀ ਕਰਨ ਆਈ ਹੈ? ਮੈਂ ਭੁੱਬਾਂ ਮਾਰ ਕੇ ਰੋਣ ਲੱਗੀ। ਸਾਰੀ ਸੱਚਾਈ ਦੱਸੀ ਤਾਂ ਉਸ ਨੂੰ ਯਕੀਨ ਨਹੀਂ ਆਇਆ। ਉਹ ਕਹਿੰਦੀ ਇੱਥੇ ਤਾਂ ਕੋਈ ਵੀ ਇਹਨਾਂ ਨੂੰ ਵਿਹੜੇ ਵਿੱਚ ਦਬ ਕੇ ਨਹੀਂ ਗਿਆ ਸੀ, ਇਹ ਤਾਂ ਸਿੱਧੀਆਂ ਇੱਥੇ ਪਈਆਂ ਸਨ। ਮੈਂ ਆਪਣੇ ਘਰ ਵਾਲੇ ਨੂੰ ਫੋਨ ਲਗਾਇਆ, ਉਹ ਵੀ ਸੁਣ ਕੇ ਹੈਰਾਨ ਸੀ, ਆਖਿਰਕਾਰ ਇਦਾਂ ਕਿਵੇਂ ਹੋਇਆ? ਮੈਂ ਤਾਂ ਉਹਨਾਂ ਨੂੰ ਅਨਾਥ ਆਸ਼ਰਮ ਛੱਡ ਆਇਆ ਸੀ, ਇੱਥੇ ਕਿਵੇਂ ਪਹੁੰਚ ਗਿਆ? ਤਾਂ ਉਸਨੇ ਦੱਸਿਆ ਕਿ ਉਸਨੇ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ ਸੀ ਅਤੇ ਕਹਿ ਦਿੱਤਾ ਸੀ ਵੀ ਉਹਨਾਂ ਧੀਆਂ ਨੂੰ ਜਿਹੜਾ ਹੈ ਅਨਾਥ ਆਸ਼ਰਮ ਦੇ ਵਿੱਚ ਛੱਡ ਆ, ਉੱਥੇ ਉਹ ਪਲਦੀਆਂ ਰਹਿਣਗੀਆਂ। ਲੇਕਿਨ ਮੈਂ ਹੈਰਾਨ ਸੀ, ਆਖਿਰਕਾਰ ਹੋਇਆ ਕੀ? ਮੈਂ ਉਸ ਦੋਸਤ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਸ ਦਾ ਫੋਨ ਬੰਦ ਸੀ। ਮੈਂ ਉਸ ਦੇ ਕਿਸੇ ਜਾਣਕਾਰ ਨੂੰ ਫੋਨ ਕੀਤਾ ਤਾਂ ਉਸਨੇ ਕਹਿ ਦਿੱਤਾ ਵੀ ਉਹ ਤਾਂ ਫਲਾਣੀ ਤਰੀਕ ਨੂੰ ਦਸ ਸਾਲ ਪਹਿਲਾਂ ਹੀ ਗੁਜ਼ਰ ਚੁੱਕਿਆ ਸੀ, ਇੱਕ ਐਕਸੀਡੈਂਟ ਦੇ ਵਿੱਚ ਉਸ ਦੀ ਮੌਤ ਹੋ ਗਈ। ਮੈਂ ਸੁਣ ਕੇ ਹੈਰਾਨ ਸੀ, ਇਹ ਤਾਂ ਉਹੀ ਤਰੀਕ ਸੀ ਵੀ ਜਿਹੜੀ ਜਦੋਂ ਮੇਰੀ ਧੀਆਂ ਜਿਹੜੀਆਂ ਹਨ ਇੱਥੇ ਛੱਡੀਆਂ ਗਈਆਂ ਸਨ ਅਤੇ ਸ਼ਾਇਦ ਉਸ ਦਿਨ ਰਸਤੇ ਦੇ ਵਿੱਚ ਹੀ ਉਸ ਦਾ ਐਕਸੀਡੈਂਟ ਹੋ ਗਿਆ। ਉਸ ਦਿਨ ਰਸਤੇ ਦੇ ਵਿੱਚ ਹੀ ਉਹ ਗੁਜ਼ਰ ਚੁੱਕਿਆ ਸੀ ਅਤੇ ਮੇਰੀਆਂ ਧੀਆਂ ਇੱਥੇ ਪਈਆਂ ਸਨ। ਗਵਾਂਢਣ ਨੇ ਉਹਨਾਂ ਨੂੰ ਸੰਭਾਲਿਆ। ਗਵਾਂਢਣ ਜਦੋਂ ਇਹ ਗੱਲ ਸੁਣੀ ਤਾਂ ਹੈਰਾਨ ਰਹਿ ਗਈ। ਉਸ ਨੂੰ ਵੀ ਯਕੀਨ ਨਹੀਂ ਸੀ, ਉਹ ਵੀ ਯਕੀਨ ਨਹੀਂ ਕਰ ਪਾ ਰਹੀ ਸੀ, ਉਸ ਨੂੰ ਵੀ ਪੂਰੀ ਗੱਲ ਦਾ ਪਤਾ ਨਹੀਂ ਸੀ। ਅੱਜ ਉਹ ਵੀ ਭੁੱਬਾਂ ਮਾਰ ਕੇ ਰੋਂਦੀ ਹੈ। ਉਸ ਦੇ ਕੋਲ ਕੋਈ ਔਲਾਦ ਨਹੀਂ ਸੀ। ਉਸ ਦੇ ਘਰ ਵਾਲੇ ਨੇ ਉਸ ਨੂੰ ਛੱਡ ਦਿੱਤਾ ਸੀ। ਇਸ ਘਰ ਦੇ ਵਿੱਚ ਉਸ ਨੂੰ ਆਸਰਾ ਮਿਲਿਆ, ਇੱਥੇ ਰਹੀ, ਇੱਥੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕੀਤੇ, ਮੇਰੀਆਂ ਧੀਆਂ ਨੂੰ ਪਾਲਿਆ। ਮੈਂ ਉੱਥੇ ਅਮਰੀਕਾ ਦੇ ਵਿੱਚ ਰਹਿ ਕੇ ਮੇਰੇ ਕੋਲ ਪੈਸਾ ਸੀ, ਸਾਰਾ ਕੁਝ ਸੀ, ਮੈਂ ਇਕੱਲੀ ਸੀ, ਬਾਂਝ ਸੀ, ਮੇਰੇ ਕੋਲ ਔਲਾਦ ਨਹੀਂ ਸੀ। ਇਹ ਵਿਚਾਰੀ ਨੇ ਪਰਾਈਆਂ ਔਲਾਦਾਂ ਨੂੰ ਪਾਲਿਆ। ਮੈਂ ਬੜੀ ਦੁਖੀ ਸੀ। ਮੈਂ ਤੁਰੰਤ ਆਪਣੇ ਘਰ ਵਾਲੇ ਨੂੰ ਫੋਨ ਕੀਤਾ, ਅੱਜ ਤੋਂ ਬਾਅਦ ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦੀ, ਮੈਂ ਉੱਥੇ ਦੁਬਾਰਾ ਨਹੀਂ ਆਵਾਂਗੀ, ਮੈਂ ਆਪਣੀ ਪ੍ਰਾਪਰਟੀ ਜਿਹੜੀ ਹੈ ਅਲੱਗ ਕਰ ਰਹੀ ਹਾਂ, ਤੇਰੇ ਖਿਲਾਫ ਕੇਸ ਕਰਾਂਗੀ ਅਤੇ ਬਾਅਦ ਦੇ ਵਿੱਚ ਮੈਂ ਆਪਣੀ ਜ਼ਿੰਦਗੀ ਇੱਥੇ ਬਿਤਾਵਾਂਗੀ। ਇਸ ਤਰ੍ਹਾਂ ਉਸਨੇ ਲਾਸਟ ਵਾਰ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਅਤੇ ਅੱਜ ਵੀ ਉੱਥੇ ਰਹਿ ਰਹੀ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਕੀ ਕਹਿਣਾ ਚਾਹੋਗੇ ਤੁਸੀਂ ਰਵੀਨਾ ਬਾਰੇ, ਜਿਸ ਨੇ ਆਪਣੀਆਂ ਧੀਆਂ ਨੂੰ ਆਪਣੇ ਤੋਂ ਦੂਰ ਹੋਣ ਦਿੱਤਾ? ਜੇਕਰ ਕੋਈ ਹੋਰ ਮਾਂ ਹੁੰਦੀ, ਜੇਕਰ ਕੋਈ ਹੋਰ ਇੱਥੇ ਹੁੰਦਾ ਤਾਂ ਉਸਨੇ ਕੀ ਕਰਨਾ ਸੀ? ਤੁਸੀਂ ਕੀ ਕਹਿਣਾ ਚਾਹੋਗੇ ਇਹੋ ਜਿਹੇ ਇਨਸਾਨ ਬਾਰੇ ਜਿਸ ਨੇ ਆਪਣੀਆਂ ਧੀਆਂ ਨੂੰ ਅਨਾਥ ਆਸ਼ਰਮ ਦੇ ਵਿੱਚ ਛੱਡਣ ਲਈ ਕਿਹਾ, ਜਿਸ ਨੇ ਸਿਰਫ ਰੰਗ ਰੂਪ ਦੇਖ ਕੇ ਆਪਣੀਆਂ ਧੀਆਂ ਨੂੰ ਆਪਣੇ ਤੋਂ ਦੂਰ ਕਰ ਦਿੱਤਾ? ਇਹੋ ਜਿਹਾ ਪਾਪੀ ਇਨਸਾਨ, ਇਹੋ ਜਿਹੇ ਇਨਸਾਨ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ? ਦੱਸੋ ਜੀ ਕਮੈਂਟਾਂ ਦੇ ਵਿੱਚ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਧੰਨਵਾਦ।